ਨਾ
ਉਹ ਇੱਧਰ ਡੰਗਰ ਰੱਖ ਲੈ।
ਆਹ ਮਾਰਨੀ ਤਵੀਆਂ ਪਰ ਹੁਣ ਕੱਲ ਨੂੰ ਟੁੱਕੂਗਾ ਇਹਨੂੰ, ਕਿਆ ਪਤਾ ਰਾਤ ਨੂੰ ਮੀਂਹ ਜ਼ਿਆਦਾ ਪੈ ਜਾਵੇ।
ਐਡਵਾਂਸ
ਹਾਂ,
ਹਾਂ, ਕੋਈ ਪਤਾ ਨਹੀਂ ਹੈਗਾ।
ਐਡਵਾਂਸ
ਇੰਨਾ ਨਹੀਂ ਆਉਣ ਲੱਗਿਆ।
ਇੰਨੀ ਵੀ ਐਡਵਾਂਸ ਨਹੀਂ ਚਾਹੀਦੀ।
ਹਾਂ, ਲੱਗਦਾ ਕੋਈ ਬੜੀ ਗੱਲ ਨਹੀਂ ਆ ਪਈ ਹੈ, ਕੱਲ ਨੂੰ ਟੁੱਕ ਦੇਣੀ।
ਹਾਂ,
ਹੋਰ ਕਿਆ।
ਕਰਿਓ ਕਬੂਲ ਮੁੰਡੇ ਦੀ।
ਕਰਤੀ ਬਸ।
ਸਤਿ ਸ਼੍ਰੀ ਅਕਾਲ ਜੀ। ਭਾਵੇਂ ਤਾਂ ਹੋਈ ਵੀ ਹੈ, ਤਾਂ ਡਬਲ ਡਬਲ ਹੋ ਗਈ, ਡਬਲ ਹੋ ਗਈ।
ਹਾਂ ਚੱਲ।
ਠੀਕ ਆ, ਸੱਤ ਵਜੇ ਸਤਿ ਸ਼੍ਰੀ ਅਕਾਲ ਬੁਲਾਉਂਦੇ।
ਹੋਰ ਕਿਆ, ਵਧੀਆ।
ਹੋਰ ਠੀਕ ਹੈ।
ਕਹਿੰਦੇ ਬਈ ਚਾਚੇ ਕਈ ਜਗ੍ਹਾ ਹਣ ਪੈਲੀ
ਹਾਂ, ਪਈ ਆ।
ਯਾਰ ਉਹ ਮੁੰਡਾ ਮਰਿਆ ਜਿਹੜਾ ਦੇਖਿਆ?
ਹੁਣ ਇੱਕ ਪਰ ਪੈ ਗਈ ਬਿਜਲੀ।
ਹਾਂ, ਐ ਕਹਿੰਦੇ ਬਿਜਲੀ ਪਈ ਹੈ ਨਾ।
ਬਿਜਲੀ ਪੈ ਗਈ ਆ ਦੋ ਪਰ ਪਹਿਲੀ ਇੱਕ
ਮੁੰਡੇ
ਅੱਛਾ,
ਬਚ ਗਿਆ, ਉਹ ਖੇਡਦੇ ਤੇ ਗਲੀ 'ਚ।
ਨਾ ਨਾ, ਇੱਕ ਤਾਂ ਮੋਟਰ ਬੰਦ ਕਰਨ ਗਿਆ ਤਾ ਖੇਤਾਂ 'ਚ।
ਪਤਾ ਨਹੀਂ ਇੱਕ ਤਰਪਾਲ ਪਾਉਣਗੇ ਆਲੂਆਂ ਪਰ।
ਹਾਂ, ਆਲੂਆਂ ਪਰ
ਇੱਧਰ ਆ, ਇੱਧਰ ਜਾ।
ਉਹ ਆਲੂ ਵਾਲਾ ਤਾਂ ਮਰ ਲਿਆ ਮੁੰਡਾ,
ਓਏ, ਕਿੰਨੇ ਵਜੇ ਪਹਿਲਾਂ
ਮਰ ਲਿਆ ਉਹਦਾ ਥਾਂ ਹੈ।
ਇੱਕ ਖੇਡਦਾ ਤਾਂ ਗਲੀ 'ਚ, ਗਲੀ 'ਚ ਖੇਡਦੇ ਤੇ ਉਹਦਾ ਪਰ ਪੈ ਲਈ।
ਹਾਂ,
ਯਾਰ ਕੜਕੀ ਬਹੁਤ ਆ ਬਾਈ ਕੱਲ ਸ਼ਾਮ ਨੂੰ, ਬਹੁਤ ਕੜਕੀ ਹੈ।
ਹਾਂ, ਕੱਲ੍ਹ ਸ਼ਾਮ ਨੂੰ 2 ਵਜੇ।
ਆਹੀ ਡਰ ਲੱਗਦਾ ਇੱਥੇ, ਇਹਦੇ ਇਹੀ ਡਰ ਲੱਗਦਾ।
ਕੁਛ ਨਹੀਂ ਪਤਾ। ਹੂੰ,
ਡਰ ਤਾਂ ਸੱਚਾ ਏ।
ਹੋਰ
ਹੁਣ ਵੀ ਰਾਤ ਨੂੰ ਦੱਸਿਆ ਹੋਇਆ।
ਦੱਸਿਆ ਹੋਇਆ ਹੈ।
ਰਾਤ ਕੜਕੀ ਬਹੁਤ ਹੋਵੇ।
ਹੂੰ
ਮੈਂ ਦਵਾਈ ਲਈ ਆਉਂਦਾ ਜਦ ਬਿਜਲੀ ਪੈਂਦੀ ਨਹੀਂ ਤੇ ਸ਼ਾਮ ਜਿਹੇ ਨੂੰ ਬਹੁਤ। 1 ਵਜੇ ਤਾਂ ਅੰਨਾ ਹੀ ਕਰਤਾ, ਅੱਖਾਂ 'ਚ ਹੈ ਨਹੀਂ ਪਈ ਲਿਸ਼ਕੋਰ ਸਾਹਮਣੇ ਤੇ।
ਹੂੰ,
ਹੋਰ ਕਿਆ,
ਚਲੋ।
ਰਾਤ ਹਨੇਰਾ ਹੀ ਹੋ ਗਿਆ ਸਾਨੂੰ ਬੀਜਦੇ ਨੂੰ ਗੰਨਾ।
ਕਿੰਨੇ ਵਜੇ
ਬੀਜ ਘਟ ਗਿਆ ਬਾਅਦ ਮੈਂ ਭਈਏ ਕਹਿੰਦੇ ਉਹ ਵੱਜ ਜਾਣਾ, ਉਹ ਆਏ ਹੋ ਜਾਣਾ, ਉਹ ਆਏ।
ਇਹ ਕਹਿੰਦੇ ਵੱਜਣਾ ਜੀ ਉੱਪਰ ਸਾਈਡ ਕੱਢਣਾ ਆਏ ਆ 100 ਸਕੀਮਾਂ, ਕੋਈ ਕਹੇ ਇੱਧਰ ਨੂੰ ਸਾਈਡ ਮਾਰ ਲਈ, ਉਹ ਪਿਛਲਾ ਵੀ ਨਹੀਂ ਪੂਰਾ ਹੋਇਆ।
ਚਾਰ ਪੰਜ ਭਰੀਆਂ ਘਟ ਗਈਆਂ। ਉਹ ਕਹਿੰਦਾ ਇੱਧਰ ਨੂੰ ਲਾ ਲਿਓ, ਮੈਨੂੰ ਪਤਾ ਵੀ ਇਹਨੇ ਭਰੀਆਂ ਇੱਧਰ ਜ਼ਿਆਦਾ ਪਾਈ, ਉੱਧਰ ਘੱਟ ਹੈ,
ਹਾਂ।
ਸਮਝਿਆ?
ਤਜਰਬਾ
ਇਹ ਕਹਿੰਦੇ ਵੱਜ ਜਾਣਾ, ਮੈਂ ਕਿਹਾ ਖੜ ਜਾਓ ਆ ਭਾਈ, ਟਾਈਮ ਬਾਅਦ ਮੈਂ ਲੱਗੂਗਾ।
ਬਾਜੀ ਵਾਰ ਤਜਰਬਾ ਬੋਲਦਾ ਚਾਚੇ।
ਪੰਜ ਭਰੇ ਘਟ ਗਏ ਕੀ ਮਜ਼ਾ ਕੇ।
ਤਾਂ ਕਹਿਣਾ ਤਾਂ ਕਿ ਜਦ ਤੁਹਾਡੇ ਇਹ ਦੰਦ ਦੋਧੇ ਆਏ ਤੇ ਜਦ ਮੈਂ ਗੰਨਾ ਬੀਜਦਾ ਤਾ,
ਹਾਂ,
ਹੂੰ
ਐਂ ਕਹੀਦਾ ਹੁੰਦਾ। ਮੇਰੇ ਵਰਗੇ ਨੂੰ ਤਾਂ ਸ਼ਰਮ ਆਉਂਦੀ, ਤਾਂ ਹੀ ਤਾਂ ਮੈਂ ਨਹੀਂ ਬਹਿੰਦਾ ਹੁੰਦਾ ਇਹੋ ਜਿਹੇ ਬੰਦੇ ਨਾਲ।
ਹੂੰ।
ਹਾਂ, ਸਹੀ ਗੱਲ ਆ।
ਸੱਤ ਕਹਿੰਦੇ ਸੱਤ ਸਿਆੜ ਮੈਂ ਕੋਈ ਨਾ, ਉਹ ਪਾਲੇ ਪਾਸੇ ਕੱਢਦੇ ਨੇ ਲਾਗ ਲਾਗ ਮੋਟਰ ਤੇ ਮਾਜੇ ਵੱਜ ਗਏ ਤੁਹਾਡੇ।
ਉਹ ਮੈਂ ਯਾਰ ਬੂਟਿਆਂ 'ਚ ਦਵਾਈ ਪਾਉਣ ਨੂੰ ਸੋਚਦਾ ਤਾ,
ਪੰਜ ਭਰੀਆਂ ਘਟੀਆਂ।
ਕਿਆ ਪਾਉਣੀ ਤੀ?
ਬੂਟਿਆਂ 'ਚ ਦਵਾਈ ਰੀਜੈਂਟ ਜੀ ਉਹਦੇ ਵਾਲੀ ਹੁੰਦੀ ਜਿਹੜੀ ਸਿਉਂਕ ਤੇ।
ਹਾਂ, ਕਾਦੀ? ਅੱਛਾ ਅੱਛਾ।
ਹੁਣ ਖੜੀਓ ਬਾਅਦ ਹੁਣ ਬਾਅਦ ਨੂੰ ਖੜਾ
ਮੈਂ ਸੋਚਦਾ ਮੈਂ ਬੂਟਿਆਂ ਦੀ ਜੜ 'ਚ ਪਾ ਦੇਵਾਂ, ਮੈਨੂੰ ਆਏ ਮੈਂ ਕਿਹਾ ਉੜ ਕੇ ਸਾਲੀ ਪਹਿਲਾਂ ਹੀ ਬਿਮਾਰ ਆ, ਹੋਰ
ਹੌਲੇ ਕੋਈ ਫਾਇਦਾ ਨਹੀਂ।
ਹੂੰ,
ਹੁਣ ਪਿੱਛੇ ਗੰਨਾ ਤਾਂ ਖੜਾ
ਉਹ ਪਾਣੀ ਪੈ ਜਵੇ। ਉਹ ਆਏ 'ਚ ਗੱਲ ਕਰਦਾ।
ਉਰਲੇ ਚ ਕੋਈ ਲੋੜ ਨਹੀਂ ਹੈ।
ਹਾਂ, ਛੋਟਿਆਂ 'ਚ ਮੈਂ ਕਿਹਾ ਮੀਂਹ ਪੈ ਜਵੇ ਉੱਪਰ ਤੇ।
ਉਹ ਸੂੰਕ ਤੇ ਪਾਉਣੀ ਹੈ ਕਲੋਰੋ, ਠੀਕ ਹੈ, ਸੂੰਕ ਤੇ ਬਸ ਤੋਕਾ ਛੱਡ ਦੇਣਾ ਤਾਂ ਪਾਣੀ ਨਾਲ, ਜਿੱਦਾਂ ਪਾਣੀ ਲਾਇਆ
ਹਾਂ ਹਾਂ, ਪਾਣੀ ਲਾਇਆ ਹੀ ਨਹੀਂ ਮੈਂ, ਮੀਂਹ ਤੇ ਤਾਂ ਰੁਕਿਆ ਫੇਰ।
ਤੇ ਉੱਪਰ ਉਹਨੂੰ ਦੇ ਦੇਣੀ ਸੀ ਉੱਪਰ।
ਉੱਪਰ ਤੇ ਆਉਂਦੀ ਰੱਬ ਨੂੰ ਕਿ ਕਹਿੰਦੇ ਛੱਡਦੀ ਤੋਕਾ ਤੋਕਾ।
ਮੈਂ ਉਹੀ ਸੋਚਦਾ ਵੀ ਮੈਂ ਪਾ ਦੇਵਾਂ ਵੀ ਮੀਂਹ ਪੈ ਜਵੇ ਉੱਪਰ ਤੇ।
ਉਹ ਹੁਣ ਫਾਇਦਾ ਨਹੀਂ ਕੋਈ, ਹੁਣ ਵੱਢ ਹੋਣੀ ਗਾਂ ਜਾਂ ਛੱਡਦੀ ਪਾਣੀ ਲਾਉਂਗਾ ਯਾਰ, ਹੁਣ ਕੋਈ ਫਾਇਦਾ ਨਹੀਂ ਦਾ।
ਹਾਂ,
ਆਈ ਆ ਕਰੂੰਗਾ।
ਹਾਂ, ਇਕੱਠੀ ਲਾ ਦੀ, ਗੰਨੇ ਵਾਲੇ ਵੀ ਲਾ ਦੀ।
ਚੱਲ ਪਈਆਂ ਛੇਤੀਆਂ ਸਾਰੀਆਂ, ਫੁੱਟਣ ਲੱਗ ਗਏ ਪੱਤੇ।
ਹਾਂ
ਤਰ੍ਹਾਂ ਜਿਹੜੀਆਂ ਪਾਣੀ 'ਚ ਪਈਆਂ ਉਹ ਪਹਿਲਾਂ ਹੀ ਫੁੱਟੀਆਂ ਆਈਆਂ।
ਫੁੱਟਣਾ ਹੀ ਆ।
ਲੈ ਡਬੋਈਆਂ ਹੋਈਆਂ ਸਾਰੀਆਂ।
ਹਾਂ,
ਫਿਰ ਸਾਰੀਆਂ ਡਬੋਈਆਂ ਹੋਈਆਂ ਤਾਂ ਫੁੱਟਿਆ ਆਈਆਂ ਚ
ਸਾਰੀਆਂ ਨਹੀਂ ਡਬੋਈਆਂ ਵੀ ਜੜਾਂ ਹੀ।
ਹਾਂ ਹਾਂ,
ਜਿਹੜਾ।
ਹਾਂ, ਉਹ ਤਾਂ ਸਾਰੀਆਂ ਫੁੱਟੀਆਂ ਆਈਆਂ, ਇਹ ਨਹੀਂ
ਅੱਛਾ,
ਤਾਂ ਹੁਣ ਕਿਆ ਦੇਖਦੇ ਤੁਸੀਂ?
ਫੁੱਟੀਆਂ।
ਤਾਂ ਐਂ ਦੇਖਦੇ ਜਿਵੇਂ ਬੈ ਕਰਤਾ ਹੁੰਦਾ ਖੇਤ ਉਹ ਜਵੀ ਵਾਲਿਆਂ ਨੂੰ।
ਉਹ ਫਿਰ ਰਸਤਾ ਗੰਨਾ ਨਹੀਂ ਦੇਖਦਾ ਹੁਣ ਮੈਂ ਉਹ ਬੀਜ ਕੇ ਛੱਡ ਦਵਾਂ ਉਹ
ਉਹਨੂੰ ਕਿਆ ਕਰ ਖਾਲੀ।
ਕਿਆ ਕਾਹਨੂੰ
ਫਿਰ ਰਸਤਾ ਗੰਨੇ ਨੂੰ। ਹਾਂ,
ਨਾ ਫਿਰ ਗਾਹਾਂ ਭਾਦੋ ਚ ਤਾਂ ਥੋੜੀ ਭਰਚੀ ਸਾਲੀ ਗਾਹਾਂ ਵਿਸਾਖ ਚ ਭਰਚੀ ਆਉਣੀ, ਜਦ ਨੂੰ ਗੰਨਾ ਬੀਜੂਗੇ ਨੀ ਤੁਸੀਂ।
ਇਹਨੂੰ ਉਹ ਯਾਰ ਫਿਰ ਵੱਢ ਲੈਣ ਦੇ 4 ਦਿਨ ਹੋਰ ਆ।
ਨਾ ਦੇਖ ਲਓ ਇੱਧਰ ਜ਼ਿਮੀਦਾਰ
ਉਹ ਲੈ ਜ਼ਿਮੀਦਾਰ।
ਉਹ ਨਹੀਂ, ਇਹਨਾਂ ਕਹਿਣਾ ਮਤਲਬ ਵੀ ਸਾਰੀ ਇਕੱਠੀ ਬੀਜ ਹੋ ਜਾਊਗਾ ਜਿੱਥੇ ਨੂੰ ਰਾਹ ਛੱਡਿਆ ਪਿਆ ਨੇ।
ਕਿਹੜਾ ਰਾਹ ਦਾ ਕਿਆ ਮਤਲਬ ਹੈ? ਚਾਰ ਭਰੀਆਂ ਰੱਖ ਲੈਣ ਗੰਨੇ ਦੀਆਂ, ਦੂਆ ਤਾਂ ਬੀਜੇ
ਹਾਂ,
ਆਓ ਸਿਆੜ ਸਿੱਧੇ ਕੱਢਦੇ ਉਹ।
ਬੂਟੇ ਵੀ ਲਾਉਣੇ ਆ, ਬੂਟੇ ਵੀ ਰੱਖ ਲੂੰਗੇ।
ਤੇ ਬੂਟੇ ਲੱਭ
ਯਾਰ ਬੂਟੇ ਵੀ ਸਾਹਿਬ ਜੀ, ਤੁਸੀਂ ਤਾਂ ਫਿਰ ਕੰਮ ਲੇਟ ਕਰ
ਉਹ
ਫੇਰ ਤੁਸੀਂ
ਲੈਣਾ।
ਲੇਟ ਕੁਛ ਨਹੀਂ ਯਾਰ, ਆਹ 4 ਦਿਨ ਚ ਉਹਨੂੰ ਮੈਨੂੰ ਆਇਆ ਮੀਂਹ ਮੂੰਹ ਪੈ ਲਵੇ, ਆਹ ਨਿਬੜ ਲਵੇ,
ਹੂੰ
ਜਾਂ ਤਾਂ ਮੇਰੀ ਗੱਲ ਸੁਣ
ਮੌਸਮ ਸਾਫ਼ ਹੋ ਗਿਆ ਨਾ ਜਿੱਦਣ।
ਹੂੰ।
ਲਾ, ਤੁਸੀਂ ਸਾਲੇ ਬਣਦੇ ਚਤਰ ਤੁਸੀਂ।
ਹਾਂ,
ਜਦ ਮੈਂ ਤੁਹਾਨੂੰ ਕਹਿ ਰਿਹਾ ਵੀ ਸਿੱਧਾ ਖੇਤ ਬੀਜੋ ਆਏ ਪਈ ਤੇ ਲੈ ਕੇ ਕਾਲੇ ਥਾਈ,
ਕਿਹੜਾ? ਉਹ ਯਾਰ ਕਿੱਧਰ ਨੂੰ ਮੂੰਹ ਸਿਰ ਫਿਰ ਪਰਾਂ ਵਾਲੇ ਨੂੰ ਉਹ ਪੈਂਦਾ ਏ।
ਹੁਣ ਮੂੰਹ ਸਿਰ ਹੈ, ਹੁਣ ਮੂੰਹ ਸਿਰ ਹੁੰਦਾ ਇਦਾਂ ਦਾ
ਉਹ ਯਾਰ ਫਿਰ ਵੀ ਤਾਂ ਬੂਟੇ ਫਿਰ ਗੰਨੇ ਦੇ ਵਿੱਚ ਨੂੰ ਕੱਢਣਾ ਪੈਣਾ ਤਾਂ ਦਲਵੀਰ।
ਹੈ ਸਾਲਾ। ਕਾਹਦੇ ਕੱਢਣਾ ਪੈਂਦਾ?
ਹਾਂ ਹਾਂ, ਦੱਸ।
ਕਾਹਦੇ ਕੱਢਣਾ ਪੈਂਦਾ? ਦੱਸ ਕਾਹਦੇ ਕੱਢਣਾ ਪੈਂਦਾ? ਜੇ ਖੇਤ ਤੁਸੀਂ ਜਿਹੜਾ ਉਹ ਬੀਜਿਆ ਲੰਬਾ, ਮੰਨ ਕੇ ਚੱਲੋ ਲੰਬਾ ਬੀਜਿਆ, ਪਹੀ ਨਾਲ ਹੋ ਗਿਆ ਟੈਚ 1.5 ਕਿੱਲੇ ਜਿਹੜਾ ਬੀਜਿਆ, ਡੇਢ ਤੁਸੀਂ ਉਹਨੂੰ ਇਕੱਠਾ ਬੀਜਦੇ ਫੇਰ
ਹਾਂ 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 ਹਾਂ, ਉਹ ਸਾਡਾ ਉੱਚਾ ਨੀਵਾਂ ਖੇਤ ਆ ਉਹ।
ਥਾਲੇ ਥਾਲੇ ਕੋਈ ਪੱਧਰਾ ਹੈਗਾ
ਉਹ ਉੱਚੇ ਨੀਵੇਂ ਨੂੰ ਕਹਿੰਦਾ ਇੱਕਣੀ ਬੀਜ ਦਿੰਦੇ ਲੰਬਾ, ਉਹਨੂੰ ਨੀਵਾਂ ਰਹਿਣ ਦਿੰਦੇ।
ਉਈਓ ਮਾਰੀ ਜਾਂਦਾ ਗੱਲਾਂ ਸਾਡੇ ਕੋਲ ਤੇ ਜਾਂ ਸਾਲੇ ਫਸ ਜਾਂਦੇ, ਫੇਰ ਕੱਢਣ ਲੱਗ ਜਾਂਦੇ ਆ।
ਨਾ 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 ਸੋ ਯਾਰ ਆਹ ਲੰਬਾਈ ਨੂੰ ਸਾਡੇ ਖੇਤ ਸਿੱਧੇ ਆ
ਹੁਣ ਇੱਧਰ ਨੂੰ ਪਈ ਛੜਾਈਏ ਤੁਹਾਨੂੰ।
ਕਿੱਧਰ ਨੂੰ ਹੁਣ ਯਾਰ ਆਹ ਟੱਕ ਜਿੱਕਣਾ ਬਣਿਆ ਹੋਇਆ, ਮੇਰੀ ਗੱਲ ਸੁਣ।
ਉਹ ਗੰਨਾ ਮੇਰੀ ਗੱਲ, ਉਹ ਤਾਂ ਮੇਰੀ ਗੱਲ ਮੇਰੀ ਵੀ
ਹਾਂ
ਹਾਂ, ਖੇਤ ਉੱਕਣਾ ਹੀ ਸੋਹਣਾ ਲੱਗਦਾ ਜੇ ਨਾ ਉੱਕਣਾ ਬੀਜ ਦਿੰਦੇ
ਸੁਣ, ਮੇਰੀ ਵੀ ਸੁਣ ਲਾ।
ਹਾਂ।
ਜਾਣ ਨੂੰ ਦੋ ਪਾਸੇ ਨਾ, ਜਾਣ ਨੂੰ ਦੋ ਪਾਸੇ, ਜਾਤੀ ਨੂੰ ਇੱਕ ਪਾਸੇ।
ਲੈ ਹੁਣ ਬਾਈ ਦੱਸੋ ਮੈਨੂੰ, ਦੇਖ ਇੱਧਰ ਇਹਨਾਂ ਦਾ ਖੇਤ ਆ, ਦੇਖ ਇੱਧਰ ਆ ਚੌਰਸ ਇਹਨਾਂ ਦਾ 3 ਕਿੱਲੇ ਆ ਚੌਰਸ ਬਣ ਗਏ।
ਬਣ ਗਏ ਜੀ, ਬਣ ਗਏ ਜੀ।
ਹਾਂਜੀ, ਹੁਣ ਜ਼ਿਮੀਂਦਾਰਾਂ ਦੱਸਿਓ ਵੀ ਮੈਨੂੰ ਥੋੜੇ ਵੀ ਇਹ ਹੈਗੀ ਅਕਲ ਕਿ ਨਹੀਂ ਹੈਗੀ ਇਹਨਾਂ ਨੂੰ।
ਹਾਂਜੀ।
ਨਹੀਂ ਹੈਗੀ, ਦੱਸ ਦੇ।
ਇਹਨਾਂ ਦਾ ਹੁਣ ਇਹਨਾਂ ਨੇ ਕਰਿਆ 2 ਕਿੱਲੇ ਆਹ ਵੀ ਤੇ 1.5 3 ਕਿੱਲੇ 1.5 ਕਿੱਲਾ ਆਹ ਵੇਚਤਾ
ਹਾਂ,
ਹੂੰ
ਆਇਆ ਹੋਇਆ।
ਪਹੀ ਵੀ ਦੱਸ ਕਿੱਧਰ ਹੈ।
ਪਈ ਹੈਗੀ ਆਹ ਪਈ ਗਈ ਆਪਣੀ ਮਾਰਾਂ ਤੇ ਦਰਿਆ ਨੂੰ ਸਾਜਣਾ ਦਾ।
ਹਾਂ ਹਾਂ ਹਾਂ।
ਜਿਹੜਾ ਇਹਨਾਂ ਨੇ ਆਹ ਖੇਤ ਬੀਜਿਆ,
ਹੂੰ
ਹੂੰ ਹੂੰ
ਇਹਦੇ ਬਾਅਦ ਆਹ ਬੀਜਤਾ ਇਹਨਾਂ ਸਰੋਂ ਵਾਲਾ, ਆਹ ਵਾ ਫੇਰ ਗੰਨਾ ਬੀਜਣਾ।
ਹਾਂ,
ਹਾਂ।
ਹੁਣ ਕਹਿੰਦਾ ਰਸਤਾ ਗੰਨਾ ਕੱਢਣ ਰਸਤਾ ਰੱਖਣਾ ਪੈਣਾ ਇਹਨਾਂ ਨੂੰ, ਗੰਨਾ ਹੁੰਦਾ ਲੇਟ।
ਤੂੰ ਕਹਿੰਦਾ ਹੁਣ ਵੀ ਐ ਸਿੱਧਾ ਬੀਜ ਦੇ ਪਹਿਲਾਂ।
ਤੇ ਮੈਂ ਕਹਿੰਦਾ ਇਹਨੂੰ ਸਿੱਧਾ ਬੀਜ, ਤੇ ਮੈਂ ਜਦ ਵੀ ਕਿਹਾ ਮੈਂ ਸਿੱਧਾ ਬੀਜ ਆ ਖਰਾਤੇ ਤੇ ਆਏ
ਮੈਂ ਤੁਹਾਨੂੰ ਦੱਸਦਾ ਹੁਣ, ਇਹ ਵੀ ਸੁਣ ਲਾ ਮੇਰੀ ਗੱਲ।
ਹੂੰ
ਹੁਣ ਜੇ ਮੈਂ ਕਹਿੰਦਾ ਸਿੱਧਾ ਲਾ ਦਿੰਦਾ ਨਾ, ਠੀਕ ਆ।
ਹੂੰ ਹੂੰ
ਹੁਣ ਅਸੀਂ ਯਾਰ ਚਾਚੇ ਤਾਈ, ਅਸੀਂ ਕਿਹੜੇ ਇੱਥੇ ਦੁਸ਼ਮਣ ਹੋਏ ਪਏ ਆ, ਠੀਕ ਆ।
ਹੂੰ ਹੂੰ।
ਹੁਣ ਜੱਗੇ ਨਾ ਦੇ ਸਿਰੇ ਤੱਕ ਸਾਰੀ ਜ਼ਮੀਨ ਉਨੀ ਜਗ੍ਹਾ ਮਰਨੀ ਸੀ, ਬੂਟੇ ਮੇਰੇ ਸਾਲ ਦੇ ਹੋ ਗਏ, ਉਹਨਾਂ ਨੇ ਹੁਣ ਲਾਉਣੇ ਆ ਬੂਟਾ, ਉੱਕਣਾ ਚੱਲਣਾ ਵੀ ਨਹੀਂ ਤਾਂ ਉਹ ਚੀਜ਼ ਦਾ ਸ਼ੌਰੇ ਦਾ ਬਹੁਤ ਫਰਕ ਪੈਂਦਾ।
ਨਾ। ਜਿਹੜਾ ਤੇਰਾ ਸ਼ੌਰਾ ਸਾਲਿਆ ਪਿੱਛੇ ਕਿੱਲੇ
ਜੱਗੇ ਨੇ ਉਹਦਾ ਯਾਰ ਨਾਲੇ ਆ ਉਹਦਾ ਲਾਤਾ।
ਤੇ ਇੱਥੇ ਸਾਲ ਲੈ ਹੁਣ ਲਾਏ ਉਹਨਾਂ ਨੇ ਸਾਲ ਦਾ ਹੀ ਫਰਕ ਪਿਆ, ਹੁਣ ਵੀ ਸਾਲ ਦਾ ਹੀ ਪੈਂਦਾ ਸਾਲਾ, ਸਾਨੂੰ ਚਾਰ ਦਾ, ਸਾਨੂੰ ਚਾਰ ਦਾ ਦੱਸ ਲੈ
ਮੇਰੀ ਗੱਲ ਕਿੱਥੇ 2 ਕਿੱਲਿਆਂ ਦਾ ਫਰਕ ਆ ਫਿਰ ਯਾਰ ਹੁਣ ਮੁਰਲੇ ਆ ਜਿਹੜੇ, ਮੇਰੀ ਗੱਲ ਸੁਣ ਦਲਵੀਰ,
ਹਾਂ
ਸਾਲ ਦਾ ਗੱਲਾਂ।
ਮੁਰਲੇ ਆ ਹੁਣ ਬਰਾਬਰ ਲੱਗਣੇ ਦੋਹੇ ਬੂਟੇ, ਠੀਕ ਆ।
ਹਾਂ ਹਾਂ।
ਦੋਹਾਂ ਨੇ ਇੱਕ ਸਾਰ ਜਾਣਾ, ਕਿੱਥੇ ਹੁਣ 2 ਸਾਲ ਦੇ ਬੂਟੇ ਹੋ ਜਾਣਾ, ਕਿੱਥੇ ਉਹਨਾਂ ਸਾਲ ਦੇ ਹੋਣਾ, ਫਰਕ ਤਾਂ ਪੈਣਾ ਹੀ ਆ ਯਾਰ।
ਪਊਗਾ ਇਹ ਤਾਂ।
ਫਿਰ ਹੁਣ ਯਾਰ ਪਾਣੀ ਆ, ਪਾਣੀ ਦੀ ਸੁਣ ਲਾ ਤੂੰ।
ਹਾਂ।
ਮੇਰੀ ਸੁਣ ਲੈ ਗੱਲ, ਇਹ ਤੇਰਾ ਪਾਗਲ ਬਣਾਉਂਦਾ ਦਲਵੀਰ।
ਹਾਂ
ਇਹ ਦੇਖ ਇੱਧਰ ਹੁਣ ਆਹ ਤਾਂ ਇਹਦਾ ਨਕਸ਼ਾ ਬਣ ਗਿਆ।
ਉਹ ਦੱਸ।
ਹਾਂ
ਹਾਂ
ਆਹ ਹੁਣ ਗਹਿਲੇ ਬਲਵੀਰ ਦਾ ਆ ਗਿਆ ਭਾਈ,
ਹਾਂ।
ਹਾਂ ਲੰਬਾ।
ਆਹ ਬਲਵੀਰ ਦਾ ਆ ਗਿਆ,
ਪਲਾਟ। ਹਾਂ
ਹਾਂ ਹਾਂ
ਆ 3 ਕਿੱਲੇ ਬਲਵੀਰਾਂ ਦੇ ਆ ਗਏ ਇੱਧਰ ਨੂੰ, ਠੀਕ ਹੈ।
ਹਾਂ ਹਾਂ
ਹੁਣ ਬਲਵੀਰਾਂ ਦੇ ਐਵੇਂ ਬੂਟੇ ਲਾਤੇ ਕਾਲੇ ਦੇ ਬਰਾਬਰ, ਜਿਹੜੇ ਹੁਣ ਬੂਟੇ ਲਾਏ ਇਹਨਾਂ ਨੇ ਬਰਾਬਰ, ਯਾਨੀ ਬਲਵੀਰ ਨੇ ਆਹ ਬੂਟੇ ਲਾਏ ਆ ਜਦੇ ਇਹਨਾਂ ਨੇ ਲਾਏ, ਆਹ
ਹਾਂ ਹਾਂ ਹਾਂ।
ਹਾਂ ਲਾਤੇ
ਸਾਲ ਹੋ ਗਿਆ ਲੱਗਿਆ ਨੂੰ,
ਇਹ
ਲੱਗ ਗਏ।
ਉਹ ਹੁਣ ਲਾਏ ਆ ਉਰੇ ਦੇ ਬਰਾਬਰ ਤਾਂ ਹੁਣ ਲਾਏ ਆ, ਥੋੜਾ ਤੇਰੇ ਲੱਗੇ ਹੋਏ ਬੂਟੇ, ਸਾਲ ਹੋ ਗਿਆ।
ਵਾਲੇ ਸਾਲ। ਹਾਂ
ਉਹ ਫਿਰ ਥੱਲੇ ਵਾਲੇ ਦੀ ਗੱਲ ਕਰਾਂ, ਥੱਲੇ ਵਾਲਾ ਵੀ ਸਾਰਾ ਜਮਾ ਹੀ ਸ਼ੌਰਾ ਹੋ ਜਾਣਾ।
ਤੂੰ ਗੱਲਾਂ ਹੀ ਆ ਚਾਹੀਏ, ਕਿਸੇ ਨੇ ਕੇਸ ਪਾਉਣਾ ਨਾ ਫਿਰ ਪਤਾ ਲੱਗਣਾ ਤੈਨੂੰ।
ਲੈ ਕਾਹਦਾ ਕੀ ਹੁਣ?
ਆਹ ਕੂਲਰ ਲਗਾਉਣਾ ਜਦੋਂ ਅੱਧ ਮਾ ਕੂਲਰ ਜਾਣੇ ਦਾ ਫੇਰ ਫਸਲ ਮਾਰਤੀ ਆ।
ਨਾ ਨਾ ਨਹੀਂ ਨਹੀਂ, ਫਸਲ ਦਾ ਉਹ ਫਸਲ ਦਾ ਨਹੀਂ ਕੋਈ ਚੱਕਰ, ਮੈਨੂੰ ਆਏ ਵੀ ਬਰਾਬਰ ਬਰਾਬਰ ਹੋ ਜਾਵੇ ਕੰਮ। ਯਾਰ ਹੁਣ ਮੇਰੀ ਗੱਲ ਸੁਣ ਦਲਬੀਰ,
ਉਹ
ਹੂੰ
ਉਹ ਲੰਬੀ ਲੰਬੀ ਹੋ ਜਾਣਾ ਦਾ, ਠੀਕ ਆ, ਖੇਤ ਬਾਉਣ ਨੂੰ।
ਹੂੰ ਹੂੰ
ਹੁਣ ਮੈਂ ਦਬੱਲੇ ਨੂੰ ਬਾਹੀ ਕਰਨੀ ਦੀ ਖੇਤ ਦੀ, ਠੀਕ ਆ।
ਹੂੰ
ਹੁਣ ਇਹਦੇ ਚੌਰਸ ਖੇਤ ਆ ਪੂਰਾ, ਠੀਕ ਆ।
ਹੂੰ।
ਆਹ ਚੌਰਸ ਆਹ ਖੇਤ ਆ ਮੇਰਾ, ਠੀਕ ਆ, ਇਹਦੀ ਬਾਹੀ ਵਧੀਆ ਹੋ ਰਹੀ ਆ, ਫਿਰ
ਮੇਰੀ ਗੱਲ ਸੁਣ,
ਫੇਰ ਸਾਹ ਤੇਰਾ ਦੂਆ ਬਣ ਜਾਣਾ ਦਾ।
ਉਹਦੀ ਵੀ।
ਤੂੰ ਸਾਰੇ ਜੇ ਬੂਟੇ ਪਿਛਲੇ ਸਾਰੇ ਲਾਉਂਦਾ।
ਉਹ ਬਾਬੇ ਸਾਲ ਸਾਲ ਬਦਲ ਕੇ ਲਾਉਣੇ ਮੈਂ,
ਉਹ ਪਿਛਲੇ ਲਾ ਵੀ ਲਾਉਂਦਾ,
ਹਾਂ।
ਸਾਲ ਸਾਲ ਮੈਂ ਫਰਕ ਪਾ ਪਾ ਕੇ ਲਾਉਣਾ।
ਫੇਰ ਕੀਲਾ ਕੀਲਾ ਲਾ ਲੈਂਦਾ, ਫੇਰ ਤੂੰ ਜਿੱਧਰ ਮਰਜੀ ਆ ਸਾਲਾ।
ਫਿਰ ਡੇਢ ਡੇਢ ਕਿੱਲਾ ਕਹਿੰਦਾ ਲਾਇਆ ਮੈਂ।
ਮੇਰੀ ਗੱਲ ਕਿਵੇਂ
ਫੇਰ ਤੇ 1.5 ਕਿੱਲਾ ਕਹਿੰਦਾ ਲਾ, ਤੂੰ ਕਿੱਲਾ ਕਿੱਲਾ ਲਾਉਂਦਾ ਏ ਲੰਬਾ ਹੀ।
ਸੁਣ ਮੇਰੀ ਗੱਲ, ਕਿੱਧਰ ਨੂੰ ਲੰਬਾ ਯਾਰ ਮੇਰੀ ਜਿੱਤਣ, ਮੈਂ ਜਿੱਤਣਾ ਵੀ ਨਹੀਂ, ਮੈਂ ਤਾਂ ਜਿੱਤਦਾ।
ਤੂੰ ਮੈਨੂੰ ਨਹੀਂ ਜਿੱਤ ਸਕਦਾ। ਹਾਂ ਬਸ ਫਿਰ
ਮੇਰੀ ਗੱਲ ਸੁਣ, ਸਾਡਾ ਡੇਢ ਡੇਢ ਕਿੱਲੇ ਦਾ ਟੱਕ ਬਣਿਆ ਹੋਇਆ ਇਕੱਠਾ, ਲੇਜ਼ਰ ਇਕੱਠਾ ਹੋਇਆ ਹੋਇਆ, ਦੋਹੇ ਖੇਤ ਉੱਪਰਲਾ ਇੱਕ ਬਰਾਬਰ ਆ, ਥੱਲੇ ਵਾਲਾ ਇੱਕ ਬਰਾਬਰ ਆ, ਠੀਕ ਆ।
ਹੂੰ ਹੂੰ ਹੂੰ
ਹੁਣ ਜੇ ਥੱਲੇ ਵਾਲਾ ਬਰਾਬਰ ਆ, ਫਿਰ ਉਹਨੂੰ ਹੁਣ ਇਕੱਠਾ ਹੀ ਲਾਉਂਗਾ, ਉਹਨੂੰ ਮੈਂ ਖੱਤੀਆਂ ਜਿਹੀਆਂ ਬਣਾਉਂਦਾ ਫਿਰ ਇਹ ਫਿਰ ਜਾਨ ਨੂੰ ਮੈਂ ਤਾਂ ਕਿਹਾ ਨਾ, ਫਿਰ ਇਹਨਾਂ ਦੂਏ ਪਾਸੇ ਨੂੰ ਇਹਨਾਂ ਦੇਖ ਦੋ ਜ਼ਿਮੀਂਦਾਰਾਂ ਨੂੰ ਜਲੂਸ ਕੱਢਿਆ ਪਿਆ ਖੇਤਾਂ ਦਾ, ਫਿਰ ਦੂਏ ਪਾਸੇ ਨੂੰ ਹੋ ਜਾਣਾ।
ਹੂੰ।
ਇੱਥੇ ਪੈਂਦੇ ਸਾਲੇ ਕਸੌਲੀ ਦੇ ਪਹਾੜ।
ਹਾਂ ਕੋਲ ਕਸੌਲੀ ਵਾਲੇ ਕੰਮ ਹੋ ਜਾਂਦਾ, ਮਿੰਟ 'ਚ ਬਦਲ ਜੰਨੇ ਤੁਸੀਂ, ਇਹਨਾਂ ਨੇ ਕਿਹੜੇ ਜੀਣ ਦੇਣਾ।
ਲੈ ਲੈ ਨਿਗਾਹ ਨਹੀਂ ਦੇਣਾ ਸਾਲਾ, ਜ਼ਮੀਨ
ਹਾਂ
ਹਾਂ।
ਤੁਹਾਡੀ, ਬੂਟੇ ਤੁਸੀਂ ਲਾਉਣੇ, ਤੁਹਾਨੂੰ ਤਾਂ ਇੱਥੇ
ਆ
ਫਿਰ ਲਾ ਤੇ
ਅਕਲ ਦੇ ਸਕਦੇ ਤੁਹਾਨੂੰ।
ਆ
ਉਹ ਫਿਰ ਅਕਲ ਸਾਨੂੰ ਹੈਗੀ, ਅਸੀਂ ਲਾ ਤੇ ਕਿਹੜਾ ਸਹੀ ਤੇ।
ਅਕਲ ਹੁੰਦੀ ਆ ਕੰਮ ਨਾ ਕਰਦੇ ਵੀ ਰਸਤਾ ਕਿੱਥੇ ਨੂੰ ਜਾਊਗੇ ਤੇ ਅੱਗੇ ਟਰੈਕਟਰ ਕਿੱਥੇ ਨੂੰ ਕੱਢੂਗੇ।
ਉਹ ਯਾਰ ਮੇਰੀ ਗੱਲ ਸੁਣ, ਇੱਕ ਹੋਰ ਤੈਨੂੰ ਦੱਸਦਾ ਮੈਂ, ਉਹ ਜਿਹੜਾ ਰਸਤਾ ਏ ਜਿਹੜਾ ਤੂੰ ਕਹਿੰਦਾ ਗੱਲ, ਹਾਂ
ਹਾਂ ਤੂੰ ਮੇਰੀ ਸੁਣ ਲੈ, ਤੂੰ ਮੈਨੂੰ ਦਾ ਚਾਰ ਜੇ ਤੂੰ ਬਲਬੀਰ ਦੇ ਨਾਲ ਨਾਲ ਬੂਟੇ ਲਾਉਂਦਾ ਭਾਈ।
ਉਹ ਮੈਂ ਚਾਰ ਨਾ ਕਹਿੰਦਾ ਲੈ।
ਇਹ ਦੇਖੋ ਮੇਰੀ ਗੱਲ ਸੁਣ,
ਹਾਂ
ਹਾਂ ਲਾ ਤੇ।
ਚੜ੍ਹਦੀ ਯਾਰ ਸ਼ਿਵ ਦੀ ਕਿੰਨੀ ਚੜ੍ਹਦੀ ਕਿੰਨੀ ਬੂਟਾ ਪਹਿਲਾਂ ਹੁੰਦਾ,
ਹਾਂ
ਹਾਂ
ਸ਼ਿਵ ਦੀ ਕਿੰਨੀ ਤੇ ਸਟਾਰਟ ਕਰ ਲੈਂਦੇ, ਸਿੱਧੇ ਪਾਲ ਪਾਉਂਦੇ ਜਾਂ ਕੀਲਾ ਕੀਲਾ ਲਾਉਂਦੇ, ਜੇ ਕਹਿੰਦਾ 3 ਸਾਲ ਮੈਂ ਲਾਉਣੇ ਤੇ ਅਸੀਂ, ਸਮਝ ਗਿਆ ਗੱਲ?
ਹਾਂ, ਲਾਉਂਦੇ ਆਈ ਜਾਂਦੇ। ਹੂੰ ਹੂੰ
ਚੜ੍ਹਦੀ ਕਿੰਨੀ ਆ ਗਈ ਤੇ ਹੌਲੀ ਹੌਲੀ ਪਿਛਲੇ ਉੱਠੀ ਜਾਣੇ ਤੇ ਹੈ
ਉਹ ਯਾਰ ਤੈਨੂੰ ਦੱਸੀ ਦਾ ਯਾਰ, ਜੱਗੇ ਨਾਲ ਬਲ ਸਾਰਾ ਸ਼ੌਰਾ ਹੋ ਜਾਣਾ ਤਾਂ ਯਾਰ, ਜੱਗੇ ਨਾਲ ਬਲ ਸਾਰਾ ਸ਼ੌਰਾ ਹੋ ਜਾਣਾ ਤਾਂ ਚਾਚੇ, ਬਹੁਤ ਫਰਕ ਪੈਂਦਾ ਬੂਟੇ ਦਾ, ਬੂਟੇ ਦਾ ਫਰਕ ਬਹੁਤ ਪੈਂਦਾ।
ਹੂੰ
ਮੈਂ ਲਾ ਲਏ ਉੱਥੇ, ਮੇਰੀ ਗੱਲ ਸੁਣ, ਘੌਂਦੇ ਲਾਏ ਵੇ ਤੇ ਬਾਈ 7 ਸਾਲ ਪਹਿਲਾਂ,
ਹੂੰ
ਯਾਰ, ਉਹਨਾਂ ਨੇ ਵੀ ਤਾਂ ਲਾਉਣੇ ਆ।
ਉਹਦੇ ਨਾਲੇ ਮੈਂ ਲਾਤੇ ਅਗਲੇ ਸਾਲ ਬੂਟੇ ਇਹ ਡੰਡੇ ਖੜੇ ਤੇ ਕੋਈ ਕੁਛ ਖੜਾ ਤਾ ਯਾਰ, ਕਿਆ ਫਾਇਦਾ ਫਿਰ ਉਹਦਾ?
ਹੂੰ ਹੂੰ
ਬੋਲ ਹੁਣ ਤੇਰੇ ਨਾਲ ਦਲਬੀਰ, ਤੇਰੇ ਯਾਰ ਉਹਦੇ ਬਰਾਬਰ ਲੱਗੇ ਵੇ, ਤੇਰੇ ਸਹੀ ਨਹੀਂ ਹੈਗੇ
ਉਹ ਭਾਈ ਮੈਨੂੰ ਹੁਣ ਇਹਦੇ ਖੇਤ ਮੈਂ ਜਾ ਕੇ ਫੇਰ ਕਿਹੜੇ ਵੀਡੀਓ ਬਣਾਤੀ,
ਹੂੰ ਹੂੰ।
ਨਾ ਬਣਾ ਲੈ ਲੈ, ਚੱਲ ਚੱਲੀਏ ਮੁੱਦਾ ਦਾ ਵੀ, ਚਲੋ ਚੱਲੀਏ।
ਮੈਂ ਤੇਰੇ ਖੇਤ ਵਿੱਚ ਜਾ ਕੇ ਵੀਡੀਓ ਬਣਾ ਕੇ ਲਿਆਉਣੀ ਹੈ। ਇਹ ਸਾਲ ਸਾਲ ਕਰੀਏ ਤਾਂ ਜਿਹੜਾ ਸਾਲ ਪਹਿਲਾਂ ਤਾਂ ਉਹ ਲਾ ਤੇਰੇ ਬਰਾਬਰ
ਓਏ ਲਾ ਤਾਂ ਦਿੱਤੇ, ਮੈਂ ਤੈਨੂੰ ਕਹੀ ਜਾਂਦਾ।
ਆ ਮੰਨ ਗਿਆ ਕਿ ਨਾ ਮੰਨ ਗਿਆ?
ਮੇਰੇ ਕੋਲ ਖੇਤ ਏ ਉਹ ਤਾਂ ਮੈਨੂੰ ਆਏ ਦਾ ਵੀ ਉਹਦਾ ਸਾਰਾ ਹੀ ਸ਼ੌਰਾ ਹੋ ਜਾਣਾ, ਸਾਰਾ ਹੀ ਸ਼ੌਰਾ ਹੋ ਜਾਣਾ।
ਫੇ ਤੈਨੂੰ ਮੈਂ ਉਹੀ ਦੱਸਦਾ, ਇਹਨੂੰ ਭਾਈ ਸਿਰੇ ਸਹੀ ਲਾਉਂਦਾ, ਠੀਕ ਨਹੀਂ ਗੱਲ?
ਬਾਈ ਇਹ ਕੇਸ ਨਹੀਂ ਸਾਨੂੰ ਸਮਝ ਆਉਣਾ।
ਚਾਚੇ ਨੂੰ ਨਹੀਂ।
ਇਹ ਤੁਹਾਡੇ ਸਾਹਮਣੇ ਨਹੀਂ ਆਉਣਾ। ਮੈਂ ਤਾਂ ਇੱਥੇ ਹੀ ਬੈਠਾ ਦੱਸਦਾ ਫਲਾਣੇ ਦੇ ਖੇਤ ਮੈਂ ਕਿਹਾ ਹੈ, ਢਿਮਕੇ ਦੇ ਖੇਤ ਮੈਂ ਕਿਹਾ ਹੈ,
ਹੂੰ।
ਹਾਂ, ਇਹ ਉਹ ਦੂਆ।
ਤੁਹਾਡੇ ਸਾਹਮਣੇ ਨਹੀਂ ਆਉਣਾ ਇਹ।
ਆ ਗਿਆ ਸਾਡੇ ਵੀ ਹੁਣ ਤੇ ਬੰਦਾ ਕਹਿ ਰਿਹਾ ਵੀ ਉੱਕਣਾ, ਤੂੰ ਕਹਿ ਰਿਹਾ ਉੱਕਣਾ ਹੁਣ।
ਹਾਂ ਬਾਈ, ਮਾੜਾ ਜਿਹਾ ਸੋਚ ਸਮਝ
ਆਓ ਫਿਰ ਸਾਲ ਦਾ ਫਰਕ ਪੈ ਗਿਆ ਬੂਟੇ ਦਾ।
ਹੂੰ।
ਚਾਚੇ।
ਸ਼ੌਰਾ ਕਹਿੰਦਾ ਉਹਨੇ ਖੇਤ ਨੂੰ ਕਰਨਾ ਨਹੀਂ, ਸ਼ੌਰਾ ਤੂੰ ਸਾਲ ਪਹਿਲਾਂ ਹੀ ਕਰਤਾ ਉਹਨੂੰ, ਉਹਨੇ ਸੀਟੀਆਂ ਹੁਣ ਲਾਈਆਂ ਉਹ ਫੜਨੇ ਹੀ ਹੈ।
ਬੰਦਿਆਂ ਨੇ ਤਾਂ ਪਹਿਲੇ ਹੀ ਸਿਰ ਫੜ ਲਏ।
ਕੰਮ ਖਾਸਾ ਅਲਝ ਗਿਆ, ਕੰਮ ਅਲਝ ਗਿਆ।
ਚਲੋ ਕੋਈ ਨੀ। ਹੈਂ? ਹਾਂ।
ਉਹ ਕੋਈ ਨਾ ਰਾਤ ਮੇਰੀ ਗੱਲ ਸੁਣ, ਜਿਹੜੇ ਗੱਬੇ ਆ ਬੱਟ ਮੇਰੀ, ਠੀਕ ਆ, ਮੈਂ ਉਹਦੇ ਨੇੜੇ ਰਸਤਾ ਲਾ ਦੇਣਾ। ਮੈਨੂੰ ਆਏ ਯਾਰ, ਮੇਰੀ ਗੱਲ ਸੁਣ, ਹੁਣ ਮੈਂ ਗੰਨਾ ਵੀ ਬੀਜ ਦਿੰਦਾ, ਬੂਟੇ ਵੀ ਲਾ ਦਿੰਦਾ।
ਹੂੰ।
ਮੈਂ ਕਿਹਾ ਚੱਲ ਵੀ ਰਸਤਾ ਇੱਕ ਆਹ ਪਰਚੀ ਦੀ ਮੈਨੂੰ ਇਹਦਾ ਹੀ, ਮੈਂ ਕਿਹਾ ਇਹ ਵੱਢ ਹੋ ਗਈ ਹੁਣ, ਠੀਕ ਆ।
ਹੂੰ। ਹੂੰ।
ਉਹਨਾਂ 2 ਦਿਨ ਚ ਯਾਰ ਖਾਲੀ ਕਰ, ਦੋ ਰੇੜੇ ਜਾਂਦੇ ਦਿਨ ਦੇ ਉਹਨਾਂ ਦੇ ਕੱਖਾਂ ਦੇ, ਕਿੱਥੇ ਦਾ ਲਾਤਾ ਯਾਰ ਖੇਤ।
ਹਾਂ ਹਾਂ, ਦੋ ਦਾ ਲੈ ਕੇ ਜਾਂਦੇ ਆ ਭਾਈ।
ਠੀਕ ਆ, ਉਹਨਾਂ ਨੇ 2-4 ਦਿਨ ਚ ਹੋਰ ਕਰ ਦੇਣਾ ਉਹ ਖਾਲੀ।
ਹੂੰ। ਹੂੰ।
ਠੀਕ ਆ, ਪਲਟਾਵੇਂ ਮਾਰਨੇ ਮੈਂ ਹੁਣ, ਜੇ ਪਰਚੀ ਆ ਗਈ ਨੇੜੇ ਤਾਂ ਠੀਕ ਆ, ਜੇ ਕੋਈ ਐ ਚ ਨਹੀਂ ਮਾਰੇ, ਉਹ ਪਰਾਂ ਵਾਲੇ ਚ ਉਹ ਰਹਿ ਗਿਆ ਤਾਂ ਉਹ ਬਰਸੀਨ ਬੀਜਿਆ ਹੋਇਆ ਜਦ ਮੈਂ ਉਰਲੇ ਚ ਮਾਰਤਾ ਤਾਂ ਇੱਕ ਉੱਪਰਲੇ ਚ ਮਾਰਤਾ ਤਾਂ ਉਹ 'ਚ ਪਲਟਾਵੇਂ ਮਾਰ ਕੇ ਲੇਜ਼ਰ ਕਰਕੇ ਨਾਲ ਦੀ ਨਾਲ ਗੰਨਾ ਬੀਜ ਦੇਣਾ।
ਹੂੰ। ਉਹ ਪਟਾਵੇਂ ਤਾਂ ਹੁਣ ਤਾਂ ਮਾਰੇ ਤੇ ਜੇ। ਅੱਛਾ। ਅੱਛਾ। ਹੂੰ। ਹੂੰ।
ਹੁਣ ਮੈਨੂੰ ਆਏ ਤਾਂ ਮੈਂ ਕਿਹਾ ਵੀ ਕਾਹਨੂੰ ਭੱਜ ਨੱਠ ਕਰਨੀ ਆ, ਵੀ ਵੱਢ ਲੈਣ ਦੇ 2 ਦਿਨ ਚ, ਕਿਆ ਫਰਕ ਪੈਣ ਲੱਗਿਆ ਯਾਰ।
ਫਿਰ ਰਾਤ ਦਾ ਫੇਰ ਰਹਿ ਗਿਆ ਜਿਹੜੇ ਹਿਸਾਬ ਗੱਲ ਕਹਿੰਦਾ ਤੂੰ।
ਕਿਹੜਾ ਰਸਤਾ ਤੂੰ ਦੇਖੀ ਤੂੰ ਬਣਦਾ, ਤੇਰੇ ਸਾਹਮਣੇ ਰਸਤਾ ਬਣਦਾ,
ਹਾਂ, ਉਹ ਵੀ ਹੁਣ ਹੈਲੀਕਾਪਟਰ ਦੇ ਫੰਗ ਲਵਾ ਦੇਣੇ ਟਰੇਲਾਂ ਨੂੰ।
ਉਹੀ ਕੰਮ ਕਰ ਦੇਣਾ, ਤੂੰ ਟੈਨਸ਼ਨ ਨਾ ਲੈ।
ਉਹ ਜੇ ਨਾ ਨਾ ਤੇਰਾ ਸਾਹਿਬ ਜੀ, ਉਹ ਤਾਂ ਜਦ ਤੱਕ ਹੋਇਆ ਉਹਨੂੰ ਸਾਰਿਆਂ ਨੂੰ ਬਾਹ ਦੀ, ਬਾਹ ਕੇ ਟਰੈਕਟਰ ਜਿਹੜੀ ਲੀਹ ਕੱਢ ਕੇ ਲਿਆਉਂਦਾ ਕੱਢ ਲਿਆਉਂਦਾ, ਬਾਅਦ ਚੋਂ ਪਿੱਛੇ ਲਾ ਦੀ।
ਆਹੋ ਆਈਂ ਕਰ।
ਉਹ ਉੱਕਣਾ ਹੀ ਹੋਣਾ, ਉੱਕਣਾ ਹੀ ਹੋਣਾ।
ਹਾਂ।
ਯਾਰ ਮੈਂ ਪਤਾ ਕਿਆ ਕਰਨਾ, ਮੈਂ ਕਿਆ ਸੋਚਦਾ,
ਸਾਰਾ ਖੇਤ ਬੀਜੇ ਉਹਨੂੰ ਗੰਨੇ, ਗੰਨਾ ਥੋੜ੍ਹਾ ਰੱਖੂਗਾ ਯਾਰ ਇਹ
ਹੂੰ।
ਉਹ ਤੈਨੂੰ ਮੈਂ ਦੱਸਦਾ
ਬੀਜਣੇ ਤੇ।
ਹੂੰ।
ਕਿਵੇਂ ਕਰਨਾ। ਜਿਹੜੀ ਉਹ ਲਾਸਟ ਵਾਲੀ, ਹੁਣ ਤੈਨੂੰ ਪਤਾ ਆਪਾਂ ਗੈਪ ਨਹੀਂ ਛੱਡਦੇ ਵੀ ਇੱਧਰ ਨੂੰ ਹਨਾ, ਉਹ ਗੈਪ ਆਪਾਂ ਨੂੰ ਦੇਣਾ ਹੀ ਆ 17 ਫੁੱਟ ਦਾ।
ਹੂੰ। ਹੂੰ। ਹੂੰ।
17 ਫੁੱਟ 'ਚ ਟਰਾਲਾ ਲੰਘਿਆ ਹੋਣਾ, ਠੀਕ ਆ।
ਹੂੰ।
ਪਿੱਛੇ ਦੇ ਬੂਟੇ ਲੱਗ ਗਏ, ਉਹ ਜਿਹੜੇ ਇੱਧਰਲੀ ਸਾਈਡ ਆ ਬੱਟ ਆ ਉਹਦੇ, ਉਹ ਜਗ੍ਹਾ 'ਚ ਲੰਘ ਜਾਣਾ ਟਰਾਲਾ, ਹੋਰ ਕਿਆ।
ਹੂੰ। ਹੂੰ।
ਉਹ ਤੇ ਟੇਪਰ ਜਿਹੀ ਐਂ ਬਣੀ ਰਹਿਣ ਦੇਣੀ ਮੈਂ, ਜਿਹੜੀ ਟੇਪ ਰਸਤਾ
ਕਿਹੜੀ? ਆਹੋ, ਉਹ ਤਾਂ ਚੜਾਈ ਚੱਕੀ ਨਾ ਹੁਣ,
ਉਹ ਨਾ ਪੱਟੀ ਹੁਣ,
ਉਹ ਥੋੜੀ ਚੱਕਣੀ, ਉਹ ਨਹੀਂ ਪੱਟਣੀ,
ਉਹਨਾਂ ਪੱਟੀ ਹੁਣ ਬਣੀ ਵੀ ਆ ਤੇਰੀ।
ਉਹ ਪੱਕ ਗਈ ਆ ਉਹਨੂੰ ਹਾਲੇ
ਉਹ ਤਾਂ ਬਣੀ ਤਾਂ ਵੀ
ਹਾਂ
ਝੋਲੇ ਵਾਲੇ।
ਬੂਟੇ ਚੱਕਣੀ ਹੈ ਨਾ, ਗੰਨਾ ਤਾਂ ਹੋਣਾ ਹੀ ਆ।
ਹਾਂ ਗੰਨਾ।
ਨਾ ਨਾ ਠੀਕ ਆ, ਹੁਣ ਪੱਟੀ ਹੁਣ ਐਨ ਪੱਕੀ ਗਈ।
ਹੂੰ। ਹੂੰ।
ਠੀਕ ਆ, ਬਾਹਣ ਲੱਗਿਆ ਵਾ ਬਲਵੀਰ।
ਉਹ ਮੈਂ ਤਾਂ ਲੱਗੇ ਵੇ ਬਾਹੁਣ, ਇਹਨਾਂ ਨੇ ਰੇਹ ਪਾਤਾ ਤਾਂ
ਕੱਲ੍ਹ ਨੂੰ ਪਾਉਣਾ ਮੈਂ ਯਾਰ, ਨੰਬਰੇ ਬਹੁਤ ਦੂਰ ਆ ਮੇਰਾ ਤਾਂ।
ਹੈ ਕਾਹਦਾ
ਹੁਣ ਪਰਸੋਂ ਦਾ ਕਹਿੰਦਾ, ਮੈਂ ਕਹਿੰਦਾ ਪਹਿਲਾਂ ਜੱਗੇ ਦਾ ਪਾਉਣਾ, ਇੱਕ ਹੋਰ ਘਰ ਆ ਉਹਦੇ ਲੱਗੇ ਹੋਏ ਪਾਉਣ।
ਬਿੱਲੇ ਦੇ ਪਾਉਂਦੇ ਨਾ ਜੱਗੇ ਵੀਰੇ ਇਹਨਾਂ ਦੇ।
ਹਾਂ ਉਹਦੇ ਬਾਅਦ, ਹਾਂ ਉਹਦੇ ਬਾਅਦ ਮੈਂ ਪਾਉਣ।
ਜੱਗੀ ਦਾ ਲੰਬਾ ਕੰਮ ਆ ਫਿਰ,
ਹੂੰ।
ਆਹੋ।
ਇਹਨਾਂ ਦਾ ਢੇਰ ਬਹੁਤ ਹੈ।
ਨਾ ਨਾ, ਜਗ੍ਹਾ ਹੀ 2 ਵਿੱਘੇ ਖਾਲੀ ਆ।
ਹੂੰ ਅੱਛਾ,
ਇਹ ਖਾਲੀ ਨਹੀਂ, 85 ਬੀਜਣਾ ਉਹਨਾਂ ਨੇ।
ਅੱਛਾ
ਹੂੰ।
ਉਹ ਜਿਹਦਾ ਪੈ ਗਿਆ ਮੀਂਹ ਫਿਰ ਤਾਂ 10 ਦਿਨ ਚੁੱਪ ਕਰਕੇ ਬੈਠੇ ਰਹੋ, ਸਮਝਿਆ ਗੱਲ?
ਹੂੰ। ਹੂੰ।
ਯਾਰ ਮੀਂਹ ਪੈ ਲਵੇ, ਹਵਾ ਨਾ ਚੱਲੇ ਬਸ, ਹਵਾ ਬਹੁਤ ਖਰਾਬ ਆ।
ਹਵਾ ਤਾਂ ਬਾਈ ਚੱਲਣੀ ਚੱਲਣੀ ਹੈ।
ਅੱਜ ਤੁਸੀਂ ਤਾਂ ਸਾਹਿਬ ਪਾਣੀ ਲਾਇਆ ਕਿ ਨੰਬਰ ਲੈ ਗਿਆ ਐਤਕੀ।
ਹਾਂ ਬਾਈ, ਐਤਕੀ ਨਹੀਂ, ਐਤਕੀ ਤਾਂ ਗੰਨਾ ਵੱਡਾ ਦਿੱਤਾ ਪਿਆ ਮੈਂ।
ਐਤਕੀ ਮੀਂਹ ਤਾਂ ਮੈਂ ਕਹਿੰਦਾ ਮੀਂਹ ਤਾਂ ਹੀ ਖੜਾ ਹਜੇ ਵੀ ਚਲਾਏ ਦਵੇ ਮੋਟਰ
ਹੋਰ ਮੈਂ ਤਾਂ ਉਹ ਪਲੱਗ ਉਹ ਕੱਢ ਲਿਆ ਯਾਰ,
ਗ੍ਰਿਪ
ਕੁਛ ਨਹੀਂ ਵਿਗੜਦਾ ਹੈਗਾ ਕਣਕ ਦਾ,
ਕਈ ਵਾਰ ਹਾਂ ਭੁੱਲ ਭੁਲੇਖੇ ਦੱਬ ਹੋ ਜਾਂਦਾ ਹੁੰਦਾ।
ਹੈ।
ਉਹ ਕਣਕ ਦਾ ਕੁਛ ਨਹੀਂ ਵਿਗੜਦਾ ਹੈਗਾ।
ਹਾਂ ਉਹ ਵਿਗੜਦਾ ਨਹੀਂ ਉੱਤੇ।
2-4 ਦਿਨ ਜਾਂ ਮੌਸਮ ਦੱਸਦਾ ਹੈ ਨਾ ਵੀ ਮੀਂਹ ਦੱਸਦਾ, ਉਹਨੂੰ ਦੇਖ ਲਓ, ਹੈ ਕਿ ਨਹੀਂ?
ਹੂੰ ਹੁਣ ਦੋ ਦਾ ਮੈਂ ਨਾ 20 ਤਰੀਕ ਦਾ ਦੱਸਦਾ ਹੈ।
ਪਿਛਲੀ ਵਾਰ ਯਾਰ ਆਪਾਂ ਨੇ ਇਕੱਠੇ ਹੀ ਲਾਇਆ ਤਾਂ ਪੰਡ ਪਾਣੀ, ਜ਼ਿਆਦਾ ਤੈਨੂੰ ਮੰਡ ਗਏ ਤੇ ਆਪਾਂ।
ਹੂੰ ਆਹੋ,
ਇਹਦੀ ਕਣਕ ਬਾ ਥੋੜੀ ਛੋਟੀ ਤੀ, ਮੇਰੇ ਵਾਲੀ ਕੱਦ ਜ਼ਿਆਦਾ ਕਰ ਗਈ ਤੀ।
ਹੂੰ ਅੱਛਾ।
ਰੂਟਾਵੇਟਰ ਦੀ ਕਣਕ ਦੀ ਉਹ ਗਿਰਦੀ ਆ ਰੂਟਾਵੇਟਰ ਦੀ ਯਾਰ, ਫਰਕ ਆ ਚਾਚੇ ਰੂਟਾਵੇਟਰ ਦਾ।
ਹੂੰ
ਜ਼ਮੀਨ ਦਾ ਹੀ ਫਰਕ ਪੈ ਜਾਂਦਾ।
ਹਾਂ ਪੋਲੀ ਰੱਖਦੀ ਆ ਉਹ ਜ਼ਿਆਦਾ।
ਜਿਹੜਾ ਰੇਤਲੀ ਆ ਉਹ ਗਿਰਦੀ ਹੈ, ਰੇਸਲੀ ਤਾਂ ਸਾਲੀ ਪਾਣੀ ਲਾਉਂਦੀ ਲਾਉਂਦੀ ਗਿਰ ਜਾਂਦੀ ਆ।
ਹਾਂ ਇਹਦੇ ਡਾਕਰ ਉੱਥੇ ਗਿਰੀ ਨਹੀਂ, ਅਸੀਂ ਲਾਇਆ ਇਕੱਠਿਆਂ ਨੇ ਪਾਣੀ ਆ, ਬਾਹੇ ਲਾਇਆ, ਬਸ ਤੀਏ ਚੌਥੇ ਦਿਨ ਮੀਂਹ ਸ਼ੁਰੂ ਹੋ ਗਿਆ, ਫਿਰ ਤਾਂ ਹਟੇ ਹੀ ਨਹੀਂ।
ਹੂੰ
ਫਿਰ ਤਾਂ ਰੱਬ
ਚਾਚੇ ਕਿਆ ਬਣਿਆ ਉੱਥੇ ਤੁਹਾਡੀ ਚੋਰੀ ਦਾ?
ਚੋਰੀ ਦਾ ਤਾਂ ਕੋਈ ਪਤਾ ਨਹੀਂ ਭਾਈ, ਪੁਲਿਸ ਰਿਪੋਰਟ ਲਿਖਾਤੀ,
ਹਾਂ। ਅੱਛਾ, ਚੋਰਾਂ ਦਾ
ਪੁਲਿਸ ਰਿਪੋਰਟ ਲਿਖਾਤੀ ਉਹਨੇ ਤੇਰੇ ਨੇ, ਐਮਕੇਡੀ ਨੇ।
ਹੂੰ ਤੁਹਾਡੇ ਦਾ ਬਚਾਅ ਹੋ ਗਿਆ।
ਤਾਂ ਸਾਡਾ ਕਿਆ ਤਾਂ ਉੱਥੇ ਨਾ ਕੋਠਾ ਨਾ ਚੱਠਾ
ਉਹ ਚੱਕੇ ਲੈ ਜਾਂਦੇ ਨਵੀਂ ਤੋਂ ਬਣਾ ਲੈਂਦੇ।
ਨਾ ਨਾ ਉਹ ਵੀ ਸੋਚਦੇ ਹੋਣੇ ਵੀ ਚੱਲ ਇੱਥੇ ਪਾ ਦਈਏ
ਉਹ ਉੱਥੇ ਦਾ
ਓ ਯਾਰ ਮੇਰੀ ਗੱਲ ਸੁਣ ਲਾ,
ਖਬਰੇ ਪੈਸੇ ਕਿਤੇ। ਤੁਸੀਂ ਉੱਥੇ ਆਲੇ ਦੁਆਲੇ ਮੋਟਰ ਤੇ ਘੁੰਮ ਕੇ ਦੇਖ ਲੈਣਾ, ਕੋਈ ਪੈਸੇ ਨਾ ਰੱਖ ਗਿਆ ਹੋਵੇ, ਮੋਟਰ ਕੋਠਾ ਪਾ ਲਓ।
ਲਫਾਫਾ ਲਫੂਫਾ ਦੇਖ ਲਿਓ।
ਲਵਾ ਲਫੂਫਾ ਦੇਖ
ਉਹ ਹਜੇ ਤਾਂ ਉਹਨੇ ਵੇਚਣਾ ਸਮਾਨ, 2-4 ਦਿਨ ਚ ਰੱਖ ਕੇ ਜਾਊਗਾ।
ਸਮਾਨ ਵੀ ਟਿਕਾਣੇ ਦਾ।
ਹਾਂ ਉਹ ਨਹੀਂ, ਉਹਦਾ ਜਿਹਦੀ ਹੈਗੀ ਮੋਟਰ ਉਹਨੂੰ ਪਤਾ ਵੀ ਇੱਥੇ ਮੋਟਰ, ਉਹ ਦਿਖਦੀ ਉਹਨੂੰ ਦੂਰ ਤੇ ਵੀ ਮੋਟਰ ਆ ਇਹ। ਹੂੰ ਚਲੋ
ਯਾਰ ਇੱਕ ਹੋਰ ਆ, ਇੱਕ ਪੱਤਾ ਐਤਕੀ ਨਿਕਲ ਨਹੀਂ ਰਿਹਾ ਜੇ ਉੱਕਣਾ।
ਉੱਥੇ ਦਾ ਉਹ ਕੰਮ ਹੋਣਾ ਤਾਂ ਕਹਿੰਦਾ ਓਏ
ਇਹ ਬਸੰਤ ਦੇ ਬਾਅਦ ਸ਼ੁਰੂ ਹੋ ਜਾਂਦਾ ਯਾਰ।
ਚੱਲ ਪਏ ਕਿਤੇ ਕਿਤੇ।
ਜਿਹੜੇ ਨਵੀਆਂ ਛੀਟੀਆਂ ਉਹਨਾਂ ਨੂੰ ਚੱਲ ਪਏ, ਬੜੀਆਂ ਨੂੰ ਨਹੀਂ ਚੱਲੇ ਅਜੇ।
ਕੌਣ ਹੈ?
ਹਾਂ
ਬੜੀਆਂ ਨੂੰ ਤਾਂ ਨਹੀਂ, ਹਰਿਆਈ ਪੈਣ ਲੱਗ ਜਾਂਦੀ ਆ ਦਿਨਾਂ 'ਚ, ਦਿਨ ਵੀ ਉਹ ਹੋ ਗਏ।
ਹੂੰ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੰਦਾ ਛੱਡਣਾ ਛੱਡਦੀ ਨਹੀਂ, ਆਪਣਾ ਆਰਾਮ ਕਰ ਲੂੰਗਾ ਇਹਨੇ।
ਸਤਿ ਸ੍ਰੀ ਅਕਾਲ ਜੀ।
ਮਿਲੋ ਜੀ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ। ਭਾਈ ਲੱਗੇ ਵੀ ਗੰਨਾ ਬੀਜਣ ਆਏ ਆ ਹੁਣ। ਇਹਨਾਂ ਨੂੰ ਕਹਿੰਦੇ ਵੀ ਅਸੀਂ ਬੀਜਣ ਲੱਗੋ, ਇਹ ਕਹਿੰਦੇ ਬੱਦਲ ਆਉਂਦਾ ਏ, ਇਹ ਬੀਜਣ ਨਹੀਂ ਲੱਗਦੇ।
ਹਾਂ ਇਹ ਕਹਿੰਦੇ ਅੱਧੇ ਘੰਟੇ ਦਾ ਕੰਮ ਆ।
ਇਹ ਕਹਿੰਦੇ ਸਾਡੇ ਅੱਧੇ ਘੰਟੇ ਦਾ ਕੰਮ ਹੈ।
ਹਾਂ
ਕੰਮ ਵੀ ਅੱਧੇ ਘੰਟੇ ਦੀ 25 ਤਾਂ ਸਾਰੀ ਵੱਢੀ ਪਈ ਦੇਖ ਲੈ।
25 ਦਿੱਤੀ ਵੱਢ ਇਹਨਾਂ ਨੇ ਸਾਰੀ।
ਉਹਦੇ 5 ਮਿੰਟ ਦਾ ਹੀ ਕੰਮ ਆ ਜੋ ਲੱਗ ਗਿਆ ਉਹ।
ਕਹਿੰਦੇ ਉਹਰੇ ਕੱਢੀ ਜਾਈ ਫਟਾ ਦੀ ਫਟ, ਕਹਿੰਦੇ ਫਟਾਫਟ ਉਹਰੇ ਕੱਢੀ ਜਾਈ।
ਹੈਂ ਉਹਦੇ 5 ਮਿੰਟ ਦਾ ਹੀ ਕੰਮ ਆ ਜੋ ਲੱਗ ਗਿਆ।
ਉੱਧਰ ਗਿਆ ਪਤਾ 3 ਵਜੇ ਤਾਂ ਉੱਧਰ ਲਿਆ।
ਹਾਂ ਹਾਂ ਹਾਂ
ਉਹਦਾ ਤਾਂ 5 ਦਾ ਵੀ ਨਹੀਂ ਹੈਗਾ।
ਹਾਂ ਮੈਂ ਕਹਾ ਬੱਚੀਆਂ ਛੱਡੋ ਤਾਂ ਆਹੀ ਰਹਿ ਗਈਆਂ ਭਰੀਆਂ ਹੁਣ, ਇੱਧਰ ਸਾਰੀਆਂ ਵੜਤੀਆਂ ਇਹਨਾਂ ਨੇ।
ਹੂੰ ਆਹੀ ਰਹਿ ਗਿਆ, ਬਾਕੀ ਆ ਸਾਰਾ ਕਰਤਾ ਕਲੀਅਰ।
ਹਾਂ ਆਏ ਆ ਹੋ ਗਿਆ 18 ਆਪਣਾ,
ਹਾਂ
ਮੰਨ ਕੇ ਚੱਲ 1.5 ਕਿੱਲਾ ਤਕਰੀਬਨ ਹੋਊਗਾ।
ਹਾਂ
ਆਇਵਾ ਬੀਜਣਾ ਏ 95, ਐਵਾ ਬੀਜਣਾ 85,
ਅੱਛਾ।
ਬੀਜ ਤਿੰਨ ਇਕੱਠੇ ਕਰ ਦੇਣੇ ਉਹਦੇ ਇੱਥੋਂ।
ਯਾਦ ਰੱਖਿਓ ਪਨੀਰੀ ਵਾਂਗੂ ਕਿਤੇ ਭੁੱਲੇ ਜਾਵੇਂ।
ਇਹ ਤਾਂ ਪਛਾਣੇ ਲੱਗ ਹੋ ਜਾਣੀ ਜੀਰੀ ਥੋੜੋ ਆ ਇਹ।
ਦੀਦੀ ਤਾਂ ਨਹੀਂ ਭੁੱਲੇ ਯਾਰ।
ਜਾਂ ਕਾਲੇ ਦਾ ਬੀਜੀ ਹੋਈ ਦੀ ਸਾਂਝੀ ਜਾਂ ਗੋਲੇ ਹੋਈ ਗਿਆ ਕੰਮ।
ਅੱਛਾ
ਤੁਸੀਂ ਹੁਣ ਕਾਹਨੂੰ ਨਾਂ ਲੈਣਾ ਬੰਦੇ ਨੂੰ ਹੋਰੇ ਪਟਾਤੀ।
ਓਹੋ ਅੱਛਾ ਅੱਛਾ,
ਹੋ ਜਾਂਦਾ ਕਦੇ।
ਹੋ ਜਾਂਦਾ।
ਕਦੇ ਹੋ ਜਾਂਦਾ ਯਾਰ, ਜੇ ਆਪਣੇ ਜੋਗੀ ਰੱਖੀ ਵੀ ਭਾਈ ਆਹੀ ਦੱਸ ਦੋ ਭਾਈ, ਉਹੀ ਆਏ ਜੇ ਨਹੀਂ ਹਟਦਾ ਹੈ ਕਿ ਨਹੀਂ ਮੰਮਾ?
ਹੂੰ। ਤੁਹਾਡੇ ਤਾਂ ਜ਼ਿਆਦੇ ਨਹੀਂ ਰਹੀ।
ਨਹੀਂ ਹਟਦਾ।
ਇਹ ਸਿਸਟਮ ਇਹਨਾਂ ਦਾ ਵਧੀਆ, ਪੱਟ ਕੇ ਢੇਰੀਆਂ ਲਾ ਲੈਣੀਆਂ ਇਹਨਾਂ ਨੇ ਬਾਬੇ ਗੈਲ ਦੀ
ਆ ਫੇਰ ਫਟਾਫਟ ਇਹਨਾਂ ਨੇ ਹੁਣ ਸਾਰੇ ਮੁੱਠੇ
ਬਸ।
ਕਿਹੜਾ ਨਹੀਂ ਪੈਣ ਦਿੰਦੇ।
ਬਣਾਤੇ ਇਹਨਾਂ ਨੇ, ਮੁੱਠੇ ਬਣਾਤੇ ਨੇ, ਇੱਕ ਪਾਸੇ ਹੋ ਜਾਣੇ ਨਾ ਫਿਰ।
ਹੂੰ। ਬਾਕੀ ਕੀ ਭਰੀ ਛੱਡ ਲਈ ਹੈ ਸਾਰੀ ਲਾਈਨਾਂ 'ਚ।
ਇੱਕ ਇੱਕ ਤਾਂ ਛੱਡ ਲਈ, ਜੇ ਲੋੜ ਹੋਈ ਇੱਧਰ ਤੋਂ ਜਾ ਕੇ ਛੱਡ ਲੈਂਦੇ ਆ।
ਉਹ ਜਾਊ ਫੇਰ ਗਾਹਾਂ ਜੇ ਘੱਟ ਵੱਧ ਗਈ
ਆਹੋ ਆਹੋ, ਜੇ ਘਟ ਗਈ ਫਿਰ ਵੱਢ ਲੂੰਗਾ ਉੱਥੇ ਬੈਠ ਕੇ।
ਆ, ਜੇ ਬਚ ਗਏ ਤਾਂ ਟਰੇਲੇ ਬਸ ਲੈਣੀ ਆ, ਪਰਚੀ ਮੈਂ ਚਲੇ ਜਾਊ।
ਨਾ ਬਚਣਾ ਬਚਣਾ ਤਾਂ ਗਿਆ ਹੈ।
ਚੱਲ ਦੇਖੋ, ਪਤਾ ਕੁਝ ਨਹੀਂ ਹੁੰਦਾ, ਗੰਨਾ ਮੋਟਾ ਹੈ, ਵਜਣਾ ਤਾਂ ਨਹੀਂ ਹੈਗਾ, ਸਰ ਜਵੇ ਬਸ।
ਬਸ ਹਰ ਜਵੇ, ਬਚਣਾ ਬਚਣਾ ਤਾਂ ਗਿਆ ਹੈ। ਮੌਸਮ ਕੱਲ੍ਹ ਨੂੰ ਖਰਾਬ ਦੱਸਿਆ ਵਾ ਜ਼ਿਆਦਾ ਨਾ।
ਕੱਲ ਨੂੰ ਯਾਰ ਸਵੇਰ ਆਹ ਤਾਂ ਹੁਣ ਮਾੜਿਆ ਧੁੱਪ ਜੀ ਨਿਕਲਦੀ ਹੈ, ਸਵੇਰ ਨੂੰ ਬੱਦਲ ਜਾ ਤਿੰਨ ਚਾਰ ਵਾਰੀ ਉਤਰੀ ਹੈ,
ਅੱਜ ਦਾ ਕਿਹੜੀਆਂ ਗਿਰ ਲੀਆਂ। ਹੂੰ।
ਸਵੇਰੇ ਕਾਫੀਆਂ ਵਾਲੀਆਂ ਜਦ ਜਾਂ ਲੱਦ ਦੇ ਤੇ
ਹਾਂ।
ਤਿੰਨ ਚਾਰ ਵਾਰੀ ਕਿਣੀ ਉਤਰੀ ਹੈ।
ਚੱਲ।
ਮੈਂ ਤਾਂ 4 ਵਜੇ ਸੌਕਾ ਮਾਰ ਕੇ ਸੱਜ ਰਹੀ ਹੈ।
ਦੇ ਦਿੱਤਾ ਤੁਹਾਨੂੰ ਮੌਕਾ, ਤੁਹਾਨੂੰ ਮੌਕਾ ਦੇ ਦਿੱਤਾ।
ਅਜਾ ਮੈਨੂੰ ਉੱਥੇ ਲਾਈਟਾਂ ਬੰਦ ਕਰੀਆਂ ਮੈਂ ਦੂਏ ਖੱਤੇ 'ਚ ਜਾ ਕੇ ਆ ਦੋ ਨੂੰ ਮਾਰ ਕੇ ਮੂਹਰੇ ਸੁਹਾਗਾ ਉਹ ਉੱਥੇ ਨੇਰੇ ਹੀ।
ਅੱਛਾ, ਹਨੇਰੇ 'ਚ ਆ ਗਿਆ। ਅੱਛਾ।
ਇਹਨਾਂ ਦਾ ਪਤਾ ਤਾਂ ਵੀ ਇਹਨਾਂ ਨੇ ਮੈਨੂੰ ਫੋਨ ਕਰਨ ਲੱਗ ਜਾਣਾ, ਜਦੇ ਫੋਨ ਆ ਗਿਆ ਘਰ ਆ ਜਾਂਦਾ ਉਹ ਰਸਤੇ ਵਿੱਚ ਤਾਂ ਕਹਿੰਦੇ ਟਰੇਲਾ ਮੰਗਾਉਂਦੇ ਆ।
ਅੱਛਾ,
ਨਹੀਂ ਫਿਰ ਘੰਟਾ ਡੇਢ ਘੰਟਾ ਉਰੇ ਲੱਗਣਾ ਤਾਂ।
ਸ਼ਾਮ ਤੱਕ ਆਊਗਾ ਅਰਸ਼ਵੀਰ ਤਾਂ ਨਾ।
ਆਸ਼ਮੀਰ ਦਵਾਈ ਦਵਾਣ ਗਿਆ ਹੋਇਆ ਸਾਹਿਬ ਜੋਬ ਤਾਂ ਮਿਲ ਚ ਹੁਣ
ਹੂੰ। ਅੱਛਾ, ਉਹਨੂੰ ਦਿਖਾ ਦਿਓ ਰਾਹ ਉੱਥੇ ਦਾ।
ਉਹ ਸਿੱਖ ਲੂਗਾ ਹੁਣ ਵੀ ਡੌਂਕਾ ਖਾਲੀ ਕਿੱਥੇ ਹੋਣਾ, ਭਰਿਆ ਵਾ ਕਿੱਥੇ ਹੋਣਾ ਹੈ ਕਿ ਨਹੀਂ?
ਹਾਂ। ਆਹੋ,
ਉਹਨੂੰ ਕਹ ਖਾਲੀ ਕਰਾ ਕੇ ਪਰਚੀ ਵੀ ਦੇ ਆਵੇ ਕਿਤੇ ਘਰ ਨੂੰ ਭੱਜਿਆ ਆਵੇ।
ਘਰ ਨੂੰ ਆ ਜਾਵੇ ਕਿਤੇ ਨਾ।
ਆਹੋ
ਜਾਂਦਾ ਯਾਰਾਂ ਨਾਸ਼ ਵੀ ਨੇ 15 16 ਟਰੈਲੀਆਂ ਰਹਿ ਗਈਆਂ।
15 16 ਕਹਿੰਦਾ ਹੈ। ਹਾਂ
4-5 ਤਾਂ ਵੱਜੇ ਜਾਣੇ ਨਾ ਬਾਈ।
ਨਾ ਤਾਂ ਨਹੀਂ ਗੱਲ।
ਬਾਈ ਵੱਜ ਜਾਣੇ, ਰੇੜੀ ਵੀ ਹੋਣੀ ਐ। ਰੇੜੀ ਪੰਮਾ ਕਿੰਨੀ ਦਾ ਹੁਣ?
ਹੂੰ।
ਰੇੜੀ ਦਾ ਚਲੋ ਡਿਪਾਰਟਮੈਂਟ ਲੱਗ ਆ, ਟਾਈਮ ਤਾਂ ਫੇਰ ਵੀ ਬਹੁਤ ਲੱਗ
ਅੱਛਾ
ਹੂੰ।
ਭੋਲੂ ਲੈ ਗਿਆ ਅੱਜ ਗਿਆ ਉਹ ਵੀ। ਅੱਛਾ
ਮੁਰੰਮਤ ਵੀ ਕਰਨੀ ਉਹਦੀ ਖੜਾ ਕੇ ਹੁਣ ਮਿੱਲ ਦੀ।
ਕਾਦੀ ਖੜਨੀ ਆ?
ਕਹਿੰਦੇ ਆ, ਕਹਿੰਦੇ ਸਫਾਈ ਕਰਨੀ ਆ।
ਲੈ
ਹਾਂ, ਬਹੁਤ ਚੱਲ ਲਿਆ ਨਾ।
ਮੈਂ ਤਾਂ ਚੱਲਿਆ ਤਾਂ ਚੱਲ ਬਥੇਰਾ ਜਿਹੜਾ ਚੱਲਿਆ, ਜਿਹੜੇ ਹੁਣ ਲੱਦੇ ਖੜੇ ਟਰੇਲੇ ਬਿਨਾਂ ਪਰਚੀ ਤੋਂ ਉਹਨਾਂ ਦਾ ਕਿਆ ਬਣੂ
ਹੂੰ।
ਕਢਾਇਆ ਕਰਦੇ ਬਿਨਾਂ ਪਰਚੀ ਤੇ।
ਉਹਨਾਂ ਦਾ ਕਿਆ ਕਸੂਰ ਆ?
ਹਾਂ,
ਹੈ?
ਉਹਨਾਂ ਦਾ ਕਿਆ ਕਸੂਰ ਆ ਮਿੱਲ ਵਾਲਿਆਂ ਦਾ?
ਆਹੋ
ਕਢਾਇਆ ਕਾਹਦੇ ਤੇ?
ਹੂੰ।
ਕਹਿੰਦਾ ਮੈਂ ਜਾ ਕੇ ਪਰਚੀ ਲਿਆਉਂਦਾ, ਕਹਿੰਦਾ ਦਰਸ਼ਨ ਕਹਿੰਦਾ ਕੱਲ।
ਹਾਂ।
ਮੈਂ ਕਿਹਾ ਜਾ ਜਾ, ਜਦੇ ਕਰਦੇ ਨਹੀਂ ਉਹਨਾਂ ਨੇ।
ਇਹ ਪਤਾ ਨਹੀਂ ਕਿਹੜੀ ਗਲਤ ਫਹਿਮੀ ਚ ਰਹਿ ਗਿਆ ਕਿਸੇ ਚ ਇਹ।
ਉਹ ਲੰਬਰ ਦਾ ਚੱਕਰ 'ਚ ਰਹਿ ਗਿਆ ਹੋਣਾ ਤਾਂ।
ਹਾਂ, ਬਈ ਜਿਹੜਾ ਪਹਿਲੇ ਦੀ ਆਉਂਦੇ 300-300 ਆਏ ਆ ਜਾਣੀਆਂ।
ਨਹੀਂ ਹੁਣ ਧੁੱਪਾਂ ਕਰਕੇ ਗੰਨਾ ਸੁੱਕਦਾ ਬਹੁਤ ਪਤਾ ਇਹਦਾ।
ਬਹੁਤ ਸੁੱਕਦਾ। ਹੂੰ।
ਹੁਣ ਇਹਦਾ ਚੱਕਰ ਇਹ ਹੈ ਬਈ ਜੇ ਹੁਣ ਇਹਨੇ ਮੱਕੀ ਬੀਜਣੀ ਤੇ ਉੱਥੇ ਉਹਨਾਂ ਗੰਨਾ ਕਢਾ ਲੈਂਦਾ,
ਹੂੰ। ਉਹ ਕਿੰਨਾ ਕੁ ਤਾਂ ਸੌਕ ਭਰੀ ਹੋਣੀ ਜੇ ਹੋਈ।
ਸੌਕ ਭਰੀ ਮਸੀ ਹੋਣੀ ਹੈ।
ਹੂੰ।
ਇਹੀ ਘਟਦੇ ਆ। ਰੋਜ਼ ਪੁੱਛ ਲੈਂਦੇ ਮੈਨੂੰ, ਕਹਿੰਦੇ ਲੈ ਗਿਆ, ਮੈਂ ਕਹਿੰਦਾ ਸਾਡੇ ਵੀ ਘਟਦੇ ਨਾਲ।
ਆਓ ਫਿਰ।
ਉਹ ਇਹਨਾਂ ਦੇ 60 ਘਟਦੇ ਆ, ਉਹਦਾ 400 ਘਟਦਾ।
ਹੋਰ ਕਹਿੰਦਾ ਸਾਡੇ ਵੀ ਘਟਦੇ ਨਾਲ।
ਚੱਲ ਚੱਲ, ਇਹਨਾਂ ਨੂੰ ਤਾਂ ਉਹਦਾ ਹੀ ਭਾਅ 60 ਦਾ ਹੀ।
ਹਾਂ ਨਾ, ਉਹ ਗੱਲ ਕਰਦਾ, ਇਹਨਾਂ ਦੇ 60 ਜਾਂਦੇ, ਉਹਨਾਂ ਦਾ 400 ਜਾਂਦਾ।
ਹਾਂ।
ਹੋਰ
340 ਲਾ ਲਾ ਚੱਲ, ਜੇ 60 ਇਹਨਾਂ ਦੇ ਬਚ ਵੀ ਗਏ ਉਹਦੇ
ਹਾਂ, 340 ਉਹਨਾਂ ਦਾ ਜਾਂਦਾ।
330 40 ਤੇ ਜਾਣਾ ਹੀ ਆ।
ਹੂੰ।
ਤੂੰ ਤਾਂ ਲੱਗ ਗਏ ਪੱਤੇ ਫੁੱਟਣ।
ਹੂੰ।
ਤੂੰ ਤਾਂ ਨੂੰ ਪੱਤੇ ਫੁੱਟਣ ਲੱਗ ਗਏ ਹੁਣ ਨੌ ਆਣੀਆਂ ਨਾ।
ਹਾਂ, ਇਹਨਾਂ ਨੂੰ ਸਭ ਤੋਂ ਪਹਿਲਾਂ ਲੱਗਦੇ ਆ।
ਹੂੰ।
ਪਪੂਲਰਾਂ ਦੀ ਵੀ ਤਿਆਰੀ ਹੋਆ ਬੰਮੇ ਹੁਣ।
ਪਪੂਲਰ ਹਜੇ ਲੰਘ ਜਾਣਾ ਫਿਰ ਵੀ ਥੋੜੇ ਜਿਹੇ ਦਿਨ।
ਯਾਰ ਇੱਕ ਹੋਰ ਦੇਖਿਆ ਮੈਂ, ਜਿਹੜੇ ਪਪੂਲਰ ਡਬੋਏ ਵੇ ਤੇ ਪਾਣੀ 'ਚ, ਉਹ ਸਾਰੇ ਫੁੱਟੇ, ਸਾਰੇ ਪੱਤੇ ਨਿਕਲੇ।
ਉਹ ਤਾਂ ਫੁੱਟਿਆ।
ਹਾਂ, ਜਿਹਨੇ ਲਾਏ ਹੋਏ ਛਟੀਆਂ।
ਹਾਂ, ਜਿਹੜੇ ਸਾਰੇ ਡਬੋਈਆਂ ਦੇ ਵਿੱਚ
ਹੂੰ ਹੂੰ।
ਜੇ ਡਬੋਈ ਵੀ ਤੀ ਤਾਂ ਉਹ ਨਿਕਲੇ ਆਉਂਦੇ।
ਉਹ ਨਿਕਲਿਆ ਏ। ਇਹ ਹੁਣ ਇਹਨਾਂ ਦੇ 10 ਦਿਨ ਦਾ ਫਰਕ ਪੈਣਾ ਇਹਨਾਂ ਦਾ ਘੱਟ ਤੇ ਘੱਟ ਵੱਧੇ
ਵੱਧ ਪੈ ਜਾਂਦਾ ਜੀ।
ਵੱਧ ਪੈ ਜਾਣਾ।
ਪੈਂਦਾ, ਤਾਂ ਹੀ ਨਹੀਂ ਛਿੱਡੀ ਸੁੱਕਦੀ ਭਾਈ ਉਹ।
ਨਾ ਨਾ, ਸੁੱਕਦੀ ਤਾਂ ਇਹ ਵੀ ਨਹੀਂ ਹੈਗੀ।
ਹੂੰ, ਸੁੱਕਣੀ ਗਿਆ ਉਹਨੇ।
ਹਾਂ, ਨਾ ਨਾ, ਉਹ ਵੀ ਤਾਂ ਚਾਂਸ ਜਮੇ ਨਹੀਂ ਸੁੱਕਣੇ।
ਭਾਵੇਂ ਉਹਦਾ ਚਾਂਸ ਨਹੀਂ ਹੈ ਬਾਈ ਜਮਾ ਵੀ ਇਹਦੇ।
ਭਾਈ ਇੱਕ ਗੱਲ ਹੈਗੀ, ਤੈਨੂੰ ਮੈਂ ਦੱਸ ਦਿੰਦਾ, ਜੇ ਪੱਤਾ ਨਿਕਲ ਵੀ ਲਾ ਤਾਂ ਸੁੱਕਦੀ ਉਹ ਵੀ ਆ ਫਿਰ, ਜੇ ਜ਼ਿਆਦਾ ਪੱਤਾ ਕੱਢ ਲਾ।
ਹੂੰ। ਅੱਛਾ।
ਇਹ ਤਾਂ ਹੁਣ ਬਾਹਰ ਲਾਏ ਵੇ ਪੱਤੇ ਨਿਕਲੇ ਜਾਣੀ ਪਹਿਲਾਂ ਨਹੀਂ, ਬਾਜੀ ਬਾਰ ਥੋੜੇ ਟੋਏ ਮੇ ਪੱਤੇ ਨਿਕਲੇ ਹੁੰਦੇ ਆ, ਫਿਰ ਉਹ
ਹਾਂ ਹਾਂ, ਬਿਲਕੁਲ।
ਉਹ ਜੇ ਨੰਗੀ ਰਹਿ ਗਈ ਤਾਂ, ਜੇ ਨੰਗੀ ਰਹਿ ਜਾਂਦੀ ਫੇਰ ਨਹੀਂ ਕਰਨਾ।
ਸੁੱਕਣੇ ਦਾ ਚਾਂਸ ਵੱਧਦਾ। ਫਿਰ ਉਹ ਪਾਣੀ 'ਚ ਰੱਖਣੇ ਪੈਂਦੇ ਹਰ ਵਕਤ, ਪਾਣੀ ਛੱਡਣਾ ਹੀ ਪੈਣਾ ਖਾਲ 'ਚ, ਫੇਰ ਨਹੀਂ ਸੁੱਕਦੀ ਉਹ।
ਹੂੰ।
ਜਦ ਇਹਨੂੰ ਟੋਆ ਪੱਟ ਕੇ ਆਪਣਾ ਡਬੋਵੇ, ਵਿੱਚ ਦਵਾਈ ਦੂਈ ਪਾ ਦੇ, ਕਾਰਬਾਈਡੇਸ਼ਨ ਹੋਰ ਫੰਗੀ ਸਾਈਡ ਪਿਓ, ਵਧੀਆ ਚੀਜ਼ ਆ।
ਹੂੰ। ਆਹੋ।
ਉਹ ਡਬੋਗੇ ਤਾਂ ਕੋਈ ਫਾਇਦਾ ਨਹੀਂ ਕਰਨਾ।
ਹਾਂ।
ਉਹ ਤਾਂ ਗਾਹਾਂ ਜਾ ਰਹੇ ਚਾਚੇ, ਉਹਨਾਂ ਨੂੰ ਕਹਿ।
ਕੌਣ
ਲਿਆਉਂਦੇ ਫੜ ਕੇ, ਕੋਈ ਨਹੀਂ, ਬਾਬਾ ਇੱਕ ਰਹਿ ਗਿਆ, ਹੁਣ ਚੱਲੀ ਉਧਰ ਨੂੰ ਚੱਲ ਸਿਆੜਾ ਕੋਲ ਨੂੰ।
ਹੂੰ। ਚਲੋ ਬਈ ਚਲੋ।
मैं तो अकेला इसको ना 1.5 घंटा बीतूंगा।
ਲਓ ਬਾਈ, ਕੱਢਤੇ ਚਾਚੇ ਨੇ ਸਿਆੜ।
ਕਰਤੇ ਭਾਈ ਆ ਦੋ ਇੱਥੇ ਚੈੱਕ ਕਰੇ ਤੇ ਲੱਗ ਗਏ ਹੁਣ। ਹੁਣ ਗੈਲ ਦੀ ਗੱਲ ਨਿਕਲਣੇ ਆ ਇਹ, ਨਹੀਂ ਫੇਰ ਡੌਲਾਂ
ਹੂੰ ਹੂੰ ਹੂੰ।
ਆਹ ਸਿਆੜ ਛੱਡੀ ਜਾਇਓ ਇੱਕ ਇਹਦੇ ਵਿੱਚ ਲੈ ਕੇ
ਢਾਈ ਜਾਂਦੀਆਂ।
ਆ ਇੱਕ ਵਾਲਾ ਛੱਡੀ ਜਾਇਓ ਭਾਈ ਸਾਈਡ ਵਾਲਾ।
ਸਾਈਡ ਨਾਲ ਛੱਡੀ ਆ ਇੱਕ।
ਉਹ ਤਾਂ ਪਤਾ।
ਹਾਂ
ਜਾਂ ਇੱਕੋ ਪਹਿਲੇ ਲਾ ਲਈ।
ਠੀਕ ਆ ਡੂੰਗਾ ਬੰਮੇ ਇੱਥੇ ਹੁਣ ਠੀਕ ਆ ਮਿੱਠੂ। ਆ 25 ਨਾ ਖੜੀ ਹੋ ਜਾਵੇ ਕੋਈ ਵੀ।
ਆ ਦੇਖਿਆ ਜੀ, ਆ ਦੇ ਸ਼ੇਖਰ ਫੜ ਲਈ ਸਪੀਡ।
ਫੜ ਲਈ ਉਹ ਫੜ ਲਈ। 1.5 ਘੰਟੇ ਮੈਂ ਕਹਿੰਦਾ ਕੀਲਾ ਬੀਜ ਦੂ ਕੱਲਾ ਹੀ, ਮੁੱਠਾ ਫੜਾਉਣ ਵਾਲਾ ਚਾਹੀਦਾ ਕਹਿੰਦਾ
ਲੈ
ਇਹ ਚੱਟਾ ਹੈ।
ਬੀਜ ਦੂਗਾ।
ਬੇਦੂ ਉਹਦਾ।
ਅੱਛਾ 25 ਵੀ ਪੈਰ ਧਰੀ ਆਈ, 25 ਢੂਏ ਚ ਆਉਂਦੀਆਂ ਇਹ ਦੇਖ ਲਈ। 25 ਖੜ ਗਈ ਪਿੱਛੇ।
ਗੱਲ ਕਰ ਸ਼ੁਰੂ ਤੂੰ।
ਚੱਲ ਤੂੰ ਤਾਂ ਚੱਲ
ਉਹ ਤਾਂ ਗਾਹਾਂ ਤਾਂ ਰਹਿੰਦੇ ਯਾਰ, ਜਾਂ
सब बिरयानी आना चाहिए आपको।
ਤੂੰ।
ਮਾਨੇ ਦੋ ਹੋ ਗਿਆ ਉਹ ਸਹੀ।
बहुत कम।
ਛਾੜ ਬਹੁਤ ਕੰਮ ਦੇ ਨਹੀਂ ਤਾਂ ਛੋਟੀ ਜ਼ਮੀਨ ਚ ਹਨਾ ਮੰਮੇ
ਹਾਂ
ਆ ਗਿਆ
ਇਹ ਡਾਕਰ ਤੇ ਅੱਧਾ ਡਲੇ ਕਰੀ ਜਾਂਦੇ ਵਿੱਚ,
ਬਿਲਕੁਲ।
ਸਫਾਈ ਬਹੁਤ ਆਉਂਦੀ ਹੈ।
बाकी ना पूरा बाकी। हाँ
ਆ ਤਾਂ ਹੋ ਗਏ ਪੂਰੇ ਮਿੱਠੂ, ਇੱਧਰ ਨੂੰ ਚੱਲੋ।
ਹੂੰ।
ਆਹ ਹੈ ਇਹ ਤਾਂ ਕਹਿੰਦੇ ਘਾਟ ਦੇਣਾ ਬੀਜ ਇੱਧਰ ਹੈ।
ਇਹ ਥੋੜਾ ਜ਼ਿਆਦਾ ਹੋ ਜਾਣਾ ਇਹ ਪੂਰੇ। ਨਾ ਆਈ ਨਹੀਂ, ਇਹਨੂੰ ਚੱਕ ਕੇ ਇੱਧਰ ਰੱਖਣਾ ਪੈਣਾ।
ਹਾਂ ਇਹ ਕਹਿੰਦੇ ਗੱਪੇ ਰੱਖ ਲਓ,
ਆ ਜ਼ਿਆਦਾ ਇਕੱਠਾ ਕਰ ਲਿਆ ਇਹਨਾਂ ਨੇ।
ਇਹਨੂੰ ਚੱਕ ਕੇ ਇੱਧਰ ਰੱਖਣਾ ਪੈਣਾ ਸਾਰੇ ਹਥਿਆਰ ਕੱਢ ਕੇ।
ਚੱਕਣ ਦੋ। ਆ ਉੱਥੇ ਚਾਹੀਦਾ ਤਾਂ ਇਹ ਕਹਿੰਦੇ ਸੈਂਟਰ ਕਰ ਲਾ, ਮੈਂ ਸੈਂਟਰ 'ਤੇ ਰੱਖਤਾ। ਮੈਂ ਇਹਨਾਂ ਨੂੰ ਤਾਂ ਪਤਾ ਹੀ ਹੈ ਹੁਣ, ਠੀਕ ਨਹੀਂ?
ਹੂੰ।
ਜਾਂ ਉੱਥੇ ਨਾ ਹੁੰਦਾ ਨਾ ਇੱਥੇ ਟਾਇਰ ਫੇਰ ਲੋਟ ਆਉਣਾ ਤਾਂ।
ਆਈ ਚੱਕਰ ਹੋ ਗਿਆ।
ਹਾਂ
ਸਾਰਾ ਬੀਜ ਇੱਧਰ ਕਰਨਾ ਪੈਣਾ ਇਹਨਾਂ ਨੂੰ।
ਚੱਲ ਹੁਣ ਕਿੱਥੇ ਨੂੰ ਖਿੱਚ ਦੋ, ਖਿੱਚ ਦੋ ਹੁਣ। ਬੱਦਲ ਫੇਰ ਲੱਗ ਗਿਆ ਗੂੜਾ ਹੋਣ।
ਉਹ ਤਾਂ ਹੀ ਕਹਿਣਾ ਮੈਂ ਤੈਨੂੰ।
ਹਾਂ, ਬੱਦਲ ਗੂੜਾ ਹੋਣ ਲੱਗ ਗਿਆ। ਸਾਈਡ ਪਰ ਗੇਅਰ ਪਾਉਣ ਲੱਗਾ ਕਰਕੇ।
ਕੋਈ ਨਹੀਂ, ਲਵਾਉਨੇ ਆ ਸਾਈਡ ਪਰ।
ਭੁਲੇਖਾ ਪੈਂਦਾ ਬਾਈ।
ਹੂੰ, ਦੱਲੀ ਨੂੰ ਨਹੀਂ ਪਿਆ ਗੱਲ।
ਮਾੜੀ ਜਿਹੀ ਰੇਤ ਰੱਖ, ਮਾੜੀ ਜਿਹੀ ਰੇਤ ਰੱਖ। ਨਹੀਂ ਫੇਰ ਮਿੱਟੀ ਵਿੱਚ ਗਿਰੀ ਜਾਣੀ। ਤੇ ਸਿਆੜ ਬਹੁਤ ਵਧੀਆ ਨਿਕਲਦੇ ਆ।
ਹੂੰ, ਇਹ ਡਾਕਰ ਚ ਨਹੀਂ ਨਿਕਲਦੇ ਇੰਨੇ ਵਧੀਆ।
ਡਾਕਟਰ ਜਾ ਡਲੇ ਰਹਿ ਜਾਂਦੇ ਫੇਰ ਮਾੜੇ ਨੂੰ, ਜਿੰਨਾ ਮਰਜ਼ੀ ਬਾਈ ਆ।
ਹਾਂ।
ਬੀਜ ਨੂੰ ਉਹਨਾਂ ਨੇ ਬੀਜਣਾ ਏ, ਇਹਨੇ ਨੂੰ ਉਹਨੇ ਫੇਰ ਕੀਲਾ ਵੜ ਦੇਣਾ ਉਹ ਸਾਰਾ ਹੀ ਦੇ ਲਈ ਤੂੰ।
ਹੂੰ, ਬਾ ਹੁਣ ਚੱਲ ਪਿਆ ਇਹ, ਹੁਣ ਨਹੀਂ ਬੰਦ ਹੁੰਦਾ ਇਹ।
ਹੁਣ ਨੀ ਬੰਦ ਹੁੰਦਾ ਇਹ, ਜਿੰਨਾ ਚ ਬੀਜ ਨਹੀਂ ਹੁੰਦਾ ਸਾਰਾ ਹੀ।
ਹੂੰ,
ਇਹ ਗੇਰ ਦਾ
ਜੇ ਕਹਿੰਦਾ ਮੈਂ
ਫਰਕ ਆ ਹਲਾਂ ਦਾ ਥੋੜਾ ਜਿਹਾ।
ਟਾਇਰ ਵਿੱਚੇ ਗੇਰ।
ਗੇਅਰ ਦਾ ਉਹਦਾ ਕੱਟ ਦੇ
ਚੱਲ ਚੱਲ ਲੈ ਕੇ ਜਾਣਾ ਹੁਣ ਤੱਕ। ਸਾਰਾ ਨਾ ਗੇਰ, ਸਾਰਾ ਨਾ ਗੇਰ।
ਥੋੜਾ।
ਵਾਹ, ਇੱਥੇ ਹੀ ਚੱਲ।
ਠੀਕ ਹੈ।
ਹਾਂ।
ਕੱਟਣਾ ਪਏਗਾ, ਕੱਟਣਾ ਪਏਗਾ।